ਮੇਰਾ ਤੇ ਦਿਲ ਹੀ ਨਹੀਂ ਲੱਗਣ ਡਿਆ, ਦਿਮਾਗ ਮੇਰੇ ਉਹਦੇ ਵੱਲ ਹੀ ਲੱਗਾ ਹੈ। ਕਿਸ ਤਰ੍ਹਾਂ ਬੋਲ ਕੇ ਕੁੜੀ ਇਹ ਘਰੋਂ ਨਿਕਲ ਗਈ, ਇੰਨੀ ਅਵਾਰਾ ਹੋਈ ਆ। ਇਹ ਨਹੀਂ ਪਤਾ ਵੀ ਘਰ ਵਾਲੇ ਸੋਚਣਗੇ ਮੇਰੇ ਬਾਰੇ, ਪਰੇਸ਼ਾਨ ਹੋਣਗੇ। ਕੋਈ ਟੈਨਸ਼ਨ ਨਹੀਂ ਹੈਗੀ ਉਹਨੂੰ। ਅਗਲਿਆਂ ਨੇ ਆਖਣਾ ਇੱਧਰ ਨੂੰ ਘੱਲ ਦਿੱਤੀ ਆ, ਮਗਰ ਕੋਈ ਬੌੜਿਆ ਹੀ ਨਹੀਂ। ਕਿੱਦਾਂ ਦੀ ਸੱਸ ਆ, ਉਹਨੂੰ ਨਹੀਂ ਪਤਾ ਕੁੜੀ ਰੁੱਸ ਕੇ ਗਈ ਆ ਵੀ ਮੈਂ ਮਗਰ ਜਾਵਾਂ। ਕੁੜੀ ਨੇ ਤੇ ਹੱਦ ਹੀ ਟੱਪ ਗਈ ਆ, ਤੇ ਕੀ ਕਰਨਾ ਇਹਦਾ?
ਮੰਮੀ ਜੀ, ਮੇਰਾ ਪਰਸ ਵੇਖਿਆ ਕਿਤੇ?
ਤੇ ਤੂੰ ਕਿੱਥੇ ਚੱਲੀ?
ਮੈਂ 2 ਮਿੰਟ ਮੰਮੀ ਮਾਰਕੀਟ ਜਾਣਾ ਵਾ।
ਨਹੀਂ, ਤੈਨੂੰ ਪੁੱਤ, ਤੈਨੂੰ ਮਾਰਕੀਟ ਦੀ ਟੈਨਸ਼ਨ ਲੱਗ ਗਈ, ਉਹ ਜਿਹੜੀ ਕੁੜੀ ਕੱਲ ਬੋਲ ਬਾਲ ਕੇ ਗਈ, ਉਹਦੀ ਕੋਈ ਟੈਨਸ਼ਨ ਨਹੀਂ ਆ ਵੀ ਅਸੀਂ ਉਹਨੂੰ ਜਾਈਏ, ਲਿਆਈਏ, ਉਹਨੂੰ ਪੁੱਛ ਕੇ ਆਈਏ ਕੀ ਹੋਇਆ ਕੀ ਨਹੀਂ।
ਕਈ ਚੀਜ਼ਾਂ ਲਿਆਉਣ ਵਾਲੀਆਂ ਵਾ। ਮੰਮੀ, ਮਸਾਂ ਤੇ ਮੈਂ ਕਿਤੇ ਫ੍ਰੀ ਹੋਈ ਆ, ਉਵੇਂ ਉਹ ਇੱਥੇ ਹੁੰਦੀ ਆ ਤੇ ਮੇਰਾ ਟਾਈਮ ਹੀ ਨਹੀਂ ਲੱਗਦਾ। ਸਾਰਾ ਦਿਨ ਰੋਟੀ ਪਾਣੀ, ਝਾੜੂ ਪੋਚਾ, ਕੱਪੜੇ ਪ੍ਰੈਸ ਕਰ, ਉਹਨੂੰ ਆਹ ਪੁੱਛ, ਉਹ ਪੁੱਛ। ਮਸਾਂ ਮਾੜੀ ਜੀ ਮੈਂ ਫਾਰਗ ਹੋਈ ਕੰਮ ਤੋਂ ਤੇ ਮੈਨੂੰ ਜਾਣ ਦੋ ਮਾਰਕੀਟ। ਰਹੀ ਗੱਲ ਉਸ ਕੁੜੀ ਦੀ, ਮੈਂ ਠੇਕਾ ਨਹੀਂ ਲਿਆ ਰੋਜ਼ ਰੋਜ਼ ਉਹਦਾ। ਜਦੋਂ ਉਹਨੂੰ ਨਹੀਂ ਨਾ ਮੇਰੀ ਪਰਵਾਹ, ਤੇ ਹੁਣ ਮੈਨੂੰ ਵੀ ਨਹੀਂ ਹੈਗੀ ਮੰਮੀ ਕੋਈ। ਛੱਡੋ ਪਰੇ, ਬੜਾ ਹੋ ਗਿਆ।
ਤੈਨੂੰ ਤਾਂ ਟੈਨਸ਼ਨ ਮਾਸਾ ਵੀ ਨਹੀਂ ਲੱਗਣ ਡਈ ਮੈਨੂੰ ਵੀ ਉਹ ਕੱਲ ਬੋਲ ਬਾਲ ਕੇ ਗਈ, ਆਖਿਰ ਤੇਰੀ ਭੈਣ ਆ ਉਹ, ਫਿਰ ਕੀ ਹੋਇਆ, ਹੈਗੀ ਵੀ ਛੋਟੀ ਆ ਉਹ। ਤੇ ਤੈਨੂੰ ਸੋਚਣਾ ਚਾਹੀਦਾ ਵੀ ਮੈਂ ਮੰਮੀ ਨੂੰ ਨਾਲ ਲੈ ਕੇ ਤੇ ਜਾਵਾਂ, ਉਹਨੂੰ ਲਿਆਵਾਂ।
ਮੰਮੀ, ਮੈਂ ਵੀ ਉਹਦੀ ਭੈਣ ਆ, ਉਹਨੂੰ ਵੀ ਸੋਚਣਾ ਚਾਹੀਦਾ ਮੇਰੇ ਬਾਰੇ ਕੁਛ। ਤੁਹਾਡੇ ਸਾਹਮਣੇ ਉਹ ਕੀ ਕੁਝ ਬੋਲ ਕੇ ਗਈ ਆ।
ਨਾ ਇੱਕ ਪਾਗਲ ਹੋ ਜਾਏ ਤੇ ਸਾਰੇ ਪਾਗਲ ਹੋ ਜਾਈਦਾ ਹੁੰਦਾ? ਉਹ ਤੇ ਪਾਗਲ ਹੈ।
ਕੀ ਕਿਹਾ ਸੀ ਉਹਨੇ ਮੈਨੂੰ ਕਮਰੇ 'ਚ? ਆਂਦੀ, ਤੇਰੇ ਹੱਥ ਦਾ ਮੈਂ ਜ਼ਹਿਰ ਵੀ ਨਾ ਪੀਵਾਂ। ਤੇ ਮੈਂ ਜ਼ਰੂਰ ਉਹਨੂੰ ਚੀਜ਼ਾਂ ਖਵਾਉਣੀਆਂ ਵੰਨ ਸਵੰਨੀਆਂ? ਉਹਨੂੰ ਤੇ ਜ਼ਹਿਰ ਹੀ ਲੱਗਣ ਡਈਆਂ ਮੇਰੀਆਂ ਦਿੱਤੀਆਂ ਚੀਜ਼ਾਂ। ਫਾਇਦਾ ਕੀ ਹੈਗਾ, ਦੱਸੋ?
ਕੋਈ ਗੱਲ ਨਹੀਂ, ਬੋਲਦੀ ਹੈ ਨਾ, ਬੋਲ ਲੈਣ ਦੇ। ਆਖਰ ਤੇ ਉਹਨੂੰ ਤੂੰ ਵੇਖੀਂ ਪਛਤਾਵਾ ਹੋਏਗਾ ਇੱਕ ਦਿਨ ਵੀ ਮੈਂ ਬੜਾ ਕੁਛ ਬੋਲੀ ਹਾਂ। ਤੇਰੇ ਕੋਲ ਵੇਖੀਂ ਮਾਫੀ ਤੱਕ ਉਹਨੇ ਮੰਗਣੀ ਕਿ ਦੀਦੀ ਮੇਰੇ ਕੋਲ ਗਲਤੀ ਹੋ ਗਈ ਹੈ।
ਕਦੋਂ ਮੰਮੀ, ਕਦੋਂ?
ਮੰਗੇਗੀ, ਟਾਈਮ ਆਏਗਾ। ਟੈਨਸ਼ਨ ਨਾ ਲਾ ਤੇ ਤੂੰ ਮੇਰੇ ਨਾਲ ਚੱਲ, ਚੱਲ ਕੇ ਤੈਨੂੰ ਲਿਆਈਏ।
ਮੰਮੀ, ਮੈਂ ਕਿਤੇ ਨਹੀਂ ਜਾਣਾ, ਬਹੁਤ ਕੁਛ ਹੋ ਗਿਆ ਵਾ, ਪਿੱਛੇ ਕੁਝ ਨਹੀਂ ਰਿਹਾ। ਉੱਥੇ ਜਾ ਕੇ ਤੇ ਮੈਨੂੰ ਫੇਰ ਬੇਇੱਜ਼ਤੀ ਕਰਾਉਣ ਦਾ ਚਾਅ ਨਹੀਂ ਹੈਗਾ ਕੋਈ। ਤੁਸੀਂ ਜਾਣਾ ਤੇ ਜਾਓ, ਤੁਹਾਨੂੰ ਮੈਂ ਰੋਕਦੀ ਨਹੀਂ ਆ।
ਨਹੀਂ, ਤੇਰਾ ਲੱਕੀ ਭਰਾ ਕੀ ਆਖੇਗਾ? ਉਹਦੇ ਅੱਗੇ ਟੈਨਸ਼ਨ ਬੜੀ, ਉਹ ਘਰ ਜਾ ਕੇ ਬਹਿ ਗਈ, ਉਹਨੂੰ ਹੋਰ ਟੈਨਸ਼ਨ ਹੋ ਗਈ ਹੋਣੀ ਆ। ਤੇ ਸੀਮਾ ਕੀ ਆਖੂਗੀ ਵੀ ਆ ਵੱਡੀ ਨੂੰ ਅਕਲ ਸੀ, ਇਹਨੂੰ ਵੀ ਨਹੀਂ ਅਕਲ, ਮਗਰ ਵੀ ਨਹੀਂ ਆਏ ਕੋਈ, ਨਾ ਇਹਦੀ ਮਾਂ ਆਈ ਆ, ਨਾ ਇਹਦੀ ਸੱਸ ਆਈ ਆ। ਕਈ ਕੁਛ ਉਹਨਾਂ ਨੇ ਆਖਣਾ, ਪਰਵਾਹ ਹੀ ਨਹੀਂ ਹੈਗੀ ਇਹਨਾਂ ਨੂੰ। ਆ ਗਈ ਤੇ ਆ ਜੇ। ਦਿਮਾਗ ਨੂੰ ਨਾ ਟਿਕਾਣੇ ਤੇ ਲਿਆ ਕੇ ਤੇ ਚੱਲ ਉਹਨੂੰ ਮਨਾ ਕੇ ਲਿਆਈਏ ਘਰ, ਆਪਣੇ ਘਰ ਦੇ ਘਰ ਆਵੇ। ਅਗਲਿਆਂ ਨੂੰ ਬੋਝ ਪਾਉਣ ਦੀ ਲੋੜ ਕੋਈ ਨਹੀਂ।
ਮੰਮੀ, ਅਸੀਂ ਥੋੜੀ ਕਿਹਾ ਸੀ ਉਹਨੂੰ ਕਿ ਇੱਥੋਂ ਜਾ, ਆਪਣੀ ਮਰਜ਼ੀ ਨਾਲ ਹੀ ਗਈ ਆ। ਉਹਨੂੰ ਉਹਦਾ ਫਰਜ਼ ਨਹੀਂ ਬਣਦਾ ਵੀ ਮੇਰਾ ਬੰਦਾ ਘਰ ਨਹੀਂ ਆ ਤੇ ਮੈਂ ਮਗਰੋਂ ਉੱਧਰ ਚੱਲੀ ਆ? ਇਹਦਾ ਮਤਲਬ ਵੀ ਅਸੀਂ ਜਿਹੜੇ ਜੀ ਇੱਥੇ ਬੈਠੇ ਆ, ਅਸੀਂ ਉਹਦੇ ਵਾਸਤੇ ਕੁਛ ਨਹੀਂ ਹੈਗੇ। ਉਹਦਾ ਬੰਦਾ ਨਹੀਂ ਘਰ ਤੇ ਉਹ ਚੁੱਕ ਪੇਕੇ ਚਲ ਗਈ ਆ, ਤੇ ਆਪਾਂ ਲੱਗਦੇ ਕੀ ਆ ਫਿਰ ਉਹਦੇ?
ਪਤਾ, ਸਾਹਿਲ ਨੇ ਵੀ ਆਉਣਾ ਤੇ ਸਾਨੂੰ ਕਹਿਣਾ ਵਾ, ਭਾਵੇਂ ਝੂਠਾ ਕਵੇ ਤੇ ਭਾਵੇਂ ਸੱਚਾ ਕਵੇ। ਉਹਨੇ ਕਹਿਣਾ, ਮੰਮੀ ਜੀ, ਜੇ ਉਹ ਚਲੀ ਗਈ ਤੇ ਤੁਹਾਨੂੰ ਨਹੀਂ ਪਤਾ ਲੱਗਾ ਵੀ ਜਾ ਕੇ ਉਹਨੂੰ ਲੈ ਕੇ ਆਓ, ਉੱਥੇ ਕੀ ਕਰਨ ਗਈ ਆ? ਅਗਲੇ ਨੂੰ ਬੋਝ ਪਾਉਣ ਗਈ ਆ? ਅਗਲੇ ਦੇ ਘਰ ਕੋਈ ਚੀਜ਼ ਹੈਗੀ ਨਹੀਂ ਹੈਗੀ, ਆਪਣੇ ਘਰ ਸਭ ਚੀਜ਼ਾਂ ਪਈਆਂ।
ਨਾਲੇ ਮੰਮੀ ਜੀ, ਜਿੱਦਣ ਉਹ ਇੱਥੇ ਸਾਰੇ ਆਏ ਸੀ ਤੇ ਚਾਚੀ ਜੀ ਨੇ ਸਾਫ਼ ਕਿਹਾ ਸੀ ਵੀ ਅਸੀਂ ਇਹਨੂੰ ਪੇਕੇ ਨਹੀਂ ਰੱਖਣਾ ਤੇ ਨਹੀਂ ਰੱਖਣਾ, ਆਪਣੇ ਘਰ 'ਚ ਰਵੇ। ਕਿਹਾ ਸੀ ਕਿ ਨਹੀਂ ਕਿਹਾ?
ਉਹਨੂੰ ਮਾਸਾ ਵੀ ਡਰ ਲੱਗਾ? ਉਹ ਫਿਰ ਵੀ ਭੱਜ ਗਈ, ਬੋਲਦੀ ਬੋਲਦੀ ਭੱਜ ਗਈ, ਬਿਨਾਂ ਪੁੱਛਿਆ ਭੱਜ ਗਈ। ਨਾ ਉਹਦਾ ਘਰ ਵਾਲਾ, ਨਾ ਲੈਣਾ ਨਾ ਦੇਣਾ, ਨਾ ਉਹਨੇ ਮੈਨੂੰ ਕੁਛ ਕਿਹਾ।
ਸਾਰਿਆਂ ਦੇ ਹੁੰਦਿਆਂ ਅਗਲੀ ਨਿਕਲ ਕੇ ਗਾਂਹ ਗਈ। ਉੱਥੇ ਕੀ ਕਰ ਸਕਦੇ ਬੱਚੇ? ਸਾਨੂੰ ਉਹਦੀ ਨਹੀਂ, ਉਸ ਬੱਚੇ ਦੀ ਟੈਨਸ਼ਨ ਹੈ। ਉਹਦੇ ਕਰਕੇ ਸਾਨੂੰ ਸਾਰਾ ਕੁਝ ਕਰਨਾ ਪੈਣਾ।
ਮੰਮੀ, ਸਾਨੂੰ ਟੈਨਸ਼ਨਾਂ ਸਾਰੀਆਂ, ਉਹਨੂੰ ਕੋਈ ਟੈਨਸ਼ਨ ਨਹੀਂ ਹੈਗੀ ਕਿਸੇ ਗੱਲ ਦੀ, ਹਨਾ? ਉਹਨੂੰ ਕੋਈ ਆਪਣੇ ਬੱਚੇ ਦੀ ਟੈਨਸ਼ਨ ਨਹੀਂ ਹੈਗੀ ਕਿ ਵੀ ਮੈਂ ਇੱਧਰ ਉੱਧਰ ਭੱਜੀ ਫਿਰਨ ਡਈ ਆ, ਪੂਰੇ ਦਿਨ ਹੀ ਮੈਂ ਹੈਗੀ ਆ ਤੇ ਮੈਂ ਕੀ ਕਰਨ ਡਈ ਆ।
ਜੇ ਉਹਨੂੰ ਟੈਨਸ਼ਨ ਹੁੰਦੀ ਤਾਂ ਉਹ ਇਸ ਤਰ੍ਹਾਂ ਥੋੜੀ ਕਰਦੀ। ਉਹਨੂੰ ਕੋਈ ਟੈਨਸ਼ਨ ਨਹੀਂ, ਸਮਝ ਲਾ। ਤੇ ਚੱਲ, ਰਾਣਾ ਕਿੱਥੇ ਆ?
ਕੱਲ ਵੀ ਇੱਥੇ ਕਮਰੇ 'ਚ ਉਦਾਂ ਹੀ ਵੜੀ ਰਹੀ, ਮੁੱਦੜੇ ਮੂੰਹ ਲੰਮੇ ਪਈ ਰਹੀ, ਕਿਸੇ ਨੇ ਕੋਈ ਬੋਲੀ ਥੋੜਾ ਵਾ। ਜੇ ਅਸੀਂ ਕਵਾਇਆ ਵਾ, ਅੰਦਰ ਗਏ ਆ ਤੇ ਕੀ ਉਹਨੇ ਸਾਡੀ ਬੇਇੱਜ਼ਤੀ ਕੀਤੀ, ਖਾਸ ਕਰਕੇ ਮੇਰੀ।
ਉਹਨੇ ਖਾਦਾ ਵੀ ਕੁਛ ਨਹੀਂ ਸੀ, ਇਹ ਤੈਨੂੰ ਮੈਂ ਦੱਸਦਾ। ਉਹ ਭੁੱਖੀ ਸੀ, ਭਾਵੇਂ ਜੋ ਮਰਜ਼ੀ ਹੁੰਦਾ। ਅਗਲੀ ਮੂੰਹੋਂ ਨਹੀਂ ਫੁੱਟੀ ਵੀ ਮੈਂ ਲੰਮੀ ਪਈ ਤੇ ਮੈਨੂੰ ਕੋਈ ਚੀਜ਼ ਦੇ ਦੇ, ਮੰਮੀ ਤੂੰ ਹੀ ਦੇ ਦੇ।
ਮੰਮੀ, ਹੁਣ ਢਾਹ ਕੇ ਥੋੜੀ ਕਿਸੇ ਨੇ ਮੂੰਹ 'ਚ ਪਾ ਦੇਣੀ ਇਹਦੇ ਚੀਜ਼। ਉਹ ਤੇ ਖੁਦ ਨੂੰ ਇਹਨੂੰ ਪਤਾ ਹੈ ਕਿ ਮੇਰਾ ਬੱਚਾ ਵਾ ਤੇ ਮੈਂ ਟਾਈਮ ਸਿਰ ਚੀਜ਼ ਖਾਵਾਂ। ਸਗੋਂ ਮੇਰੇ ਵਾਸਤੇ ਬਣਾ ਕੇ ਲੈ ਕੇ ਆਉਂਦੀ ਆ ਤੇ ਮੈਂ ਸੱਤ ਸ਼ੁਕਰ ਕਰਕੇ ਫੜਾਂ। ਮੇਰੀ ਦੇਖਭਾਲ ਹੋਣ ਡਈ, ਨਾਲ ਮੇਰੇ ਬੱਚੇ ਦੀ ਹੋਣ ਡਈ ਆ। ਪਰ ਬੰਦਾ ਇਹੋ ਜੀ ਕੁੜੀ ਦਾ ਕਰੇ ਕੀ? ਹੈਗੀ ਤੇ ਮੇਰੀ ਭੈਣ ਆ ਨਾ। ਸੱਚੀ ਮੈਨੂੰ ਇੰਨਾ ਮੰਮੀ ਹੁਣ ਗੁੱਸਾ ਚੜਨ ਲੱਗ ਪਿਆ ਨਾ ਇਹਦੇ ਤੇ।
ਉਹ ਆਂਦੀ ਹੈ ਮੈਂ ਬੱਚੇ ਦੀ ਪਰਵਾਹ ਕਰਦੀ, ਸੁਆਹ ਬੱਚੇ ਦੀ ਪਰਵਾਹ। ਜਿਹੜੀ ਆਪ ਨਹੀਂ ਰੋਟੀ ਖਾਂਦੀ, ਉਹ ਬੱਚੇ ਨੂੰ ਕਿੱਥੋਂ ਪਰਵਾਹ ਕਰੂਗੀ? ਖਾਊ ਪੀਊਗੀ ਤੇ ਫੇਰ ਹੀ ਪਰਵਾਹ ਹੁੰਦੀ ਆ, ਕਿ ਭੁੱਖਿਆ ਰਹਿ ਕੇ ਪਰਵਾਹ ਹੁੰਦੀ ਆ ਕਿ ਬੈਠੀ ਰਵਾਂ? ਚੱਲ ਤੂੰ ਛੱਡ, ਰਾਣਾ ਕਿੱਥੇ ਆ?
ਆਉਣ ਡਏ ਨੇ, ਮੈਂ ਫੋਨ ਕੀਤਾ ਸੀ। ਮੈਂ ਉਹਨਾਂ ਨੂੰ ਲੈ ਕੇ ਬਾਜ਼ਾਰ ਚੱਲੀ ਸੀ।
ਨਹੀਂ ਪੁੱਤ, ਪਹਿਲਾਂ ਉਧਰ ਚੱਲੀਏ, ਫਿਰ ਬਾਜ਼ਾਰ ਫੇਰ ਹੋ ਜਾਊਗਾ। ਲੋਕਾਂ ਦੀਆਂ ਗੱਲਾਂ ਨਹੀਂ ਸੁਣਨੀਆਂ ਆਪਾਂ। ਫਿਰ ਤੇਰੀ ਮੰਮੀ ਕੀ ਆਖੂਗੀ, ਭੂਆ ਕੀ ਆਖੂਗੀ, ਕੋਈ ਭਾਬੀ ਕੀ ਆਖੂਗੀ, ਲੱਕੀ ਕੀ ਆਖੂਗਾ ਵੀ ਉਹ ਤੇ ਪਾਗਲ ਆ ਗਈ, ਇਹ ਵੀ ਪਾਗਲ ਸੀ, ਕੋਈ ਨਹੀਂ ਆਇਆ ਮਗਰ। ਇਸ ਕਰਕੇ ਪਾਗਲਪਨ ਨਾ ਕਰ, ਚੱਲ।
ਮੰਮੀ, ਤੁਸੀਂ ਇਕੱਲੇ ਚੱਲ ਜਾਓ ਹਾਂ।
ਨਹੀਂ, ਮੈਂ ਕੱਲੀ ਨਹੀਂ ਜਾਣਾ, ਨਾਲ ਜਾਣਾ ਤੂੰ। ਉਹਨੇ ਹਨਾ ਗੁੱਸੇ ਦੀ ਮਾਰੀ ਉਹ ਆਈ ਨਹੀਂ ਆ, ਇਸ ਕਰਕੇ ਨਾਲ ਜਾਣਾ। ਆਪਾਂ ਨਹੀਂ ਕੋਈ ਪਹਿਲ ਕਰਨ ਦੇਣੀ ਉਹਨੂੰ ਵੀ ਆਪਾਂ ਦੀ ਕੋਈ ਗਲਤੀ ਆ। ਚੱਲ।
ਹਾਂ ਸਾਹਿਲ, ਕੀ ਹਾਲ ਆ? ਠੀਕ ਆ?
ਉਹ ਮੈਂ ਤਾਂ ਠੀਕ ਆ ਭਾਜੀ, ਮੈਨੂੰ ਪਹਿਲਾਂ ਇਹ ਦੱਸੋ ਸਿਮਰਤ ਕਿੱਥੇ ਆ?
ਸਿਮਰਤ ਕਿੱਥੇ ਆ? ਸਿਮਰਤ ਆਪਣੇ ਪੇਕੇ ਚਲ ਗਈ ਆ ਤੇ।
ਉਹ ਕਿਹੜੀ ਗੱਲੋਂ ਪੇਕੇ ਗਈ ਆ?
ਉਹ ਭਰਾਵਾ ਲੜ ਕੇ ਚਲ ਗਈ ਸਾਡੇ ਨਾਲ, ਉਹਨੂੰ ਅੰਦਰੋਂ ਨਿਕਲ ਨਹੀਂ ਦੀ ਬਾਹਰ। ਤੇ ਠੀਕ ਆ ਸਾਹਿਲ।
ਉਹ ਮੈਂ ਭਾਜੀ ਤੁਹਾਨੂੰ ਇੱਕ ਨਿੱਕਾ ਜਿਹਾ ਕੰਮ ਕਿਹਾ ਸੀ, ਤੁਹਾਡੇ ਕੋਲ ਵੀ ਨਹੀਂ ਰੱਖਿਆ ਗਿਆ। ਭਾਬੀ ਨੂੰ ਕਹਿਣਾ ਸੀ ਨਾ ਕਿ ਇੱਕ ਦਿਨ ਬਿਨਾਂ ਕਲੇਸ਼ ਤੋਂ ਰਿਹਾ ਜਾਵੇ।
ਯਾਰ ਭਾਬੀ ਦਾ ਕਿਤੇ ਲਿਆ ਕੇ ਕਸੂਰ ਆ? ਆ ਮੰਮੀ ਇੱਥੇ ਲੱਗ ਗਈ ਆ ਤੈਨੂੰ ਹੈ।
ਹੋਰ ਕਿਹਦਾ ਕਸੂਰ ਆ? ਹੋਰ ਕਿਹਦਾ ਕਸੂਰ ਆ ਜੇ ਭਾਬੀ ਦਾ ਕਸੂਰ ਨਹੀਂ ਆ? ਤੁਹਾਨੂੰ ਨਹੀਂ ਪਤਾ ਉਹਦੀ ਹਾਲਤ ਕਿਹੋ ਜਿਹੀ ਆ? ਇਹੋ ਜਿਹੀ ਹਾਲਤ ਵਿੱਚ ਭਾਬੀ ਲੜਨ ਦਿਆ ਉਹਦੇ ਨਾਲ। ਮੈਨੂੰ ਵੀ ਬੜੀਆਂ ਚੀਜ਼ਾਂ ਤੇ ਗੁੱਸਾ ਆਉਂਦਾ, ਮੈਂ ਤੇ ਨਹੀਂ ਉਹਦੇ ਤੇ ਗੁੱਸਾ ਕਰਦਾ ਕਿ ਮੈਨੂੰ ਪਤਾ ਵਾ ਯਾਰ ਉਹ ਕਿਹੜੀ ਸਿਚੁਏਸ਼ਨ ਤੋਂ ਲੰਘਣ ਦੀ ਆ।
ਯਾਰ ਮੇਰੀ ਗੱਲ ਸੁਣ, ਅਸੀਂ ਉਹਦੇ ਭਲੇ ਦੀ ਗੱਲ ਹੀ ਕੀਤੀ ਸੀ। ਦਰਵਾਜ਼ਾ ਬੰਦ ਕਰਕੇ ਬੈਠੀ ਸੀ ਅੰਦਰ ਤੇ ਮੈਂ ਦਰਵਾਜ਼ਾ ਖੜਕਾਇਆ, ਮੈਂ ਕਿਹਾ ਪਤਾ ਨਹੀਂ ਉਹਨੇ ਕੋਈ ਪਾਣੀ ਪੂਣੀ ਪੀਤਾ ਕਿ ਨਹੀਂ ਪੀਤਾ। ਸਗੋਂ ਮੈਂ ਤੈਨੂੰ ਉਹਦੇ ਹਾਲ ਪੁੱਛਣ ਗਿਆ ਵਾਂ, ਉਹ ਸਗੋਂ ਸਾਡੇ ਨਾਲ ਉੱਤੋਂ ਉਲਟਾ ਲੜਨ ਲੱਗ ਪਈ ਆ। ਨਹੀਂ ਯਕੀਨ ਤੇ ਮੰਮੀ ਲੱਗੇ, ਮੰਮੀ ਨੂੰ ਪੁੱਛ ਲੈ ਭਾਵੇਂ। ਤੂੰ ਯਾਰ ਉਲਟਾ ਬੋਲੀ ਜਾਂਦਾ ਸਗੋਂ, ਕੀ ਹੋ ਗਿਆ ਤੈਨੂੰ?
ਉਹ ਭਾਜੀ ਮੈਂ ਮੰਮੀ ਮੈਂ ਭਾਜੀ ਮੰਮੀ ਨੂੰ ਕੀ ਪੁੱਛਾਂ? ਮੈਂ ਕਿਹੜਾ ਘਰ ਦੇ ਵਿੱਚ ਰਹਿਣਾ, ਮੈਨੂੰ ਕੁਝ ਪਤਾ ਨਹੀਂ ਆ।
ਯਾਰ ਕਿਹੋ ਜੀ ਗੱਲਾਂ ਕਰਨ ਦਿਆ ਤੂੰ, ਤੈਨੂੰ ਪਤਾ ਨਹੀਂ ਕੁਛ?
ਮੈਂ ਤਾਂ ਭਾਜੀ ਤੁਹਾਨੂੰ ਇੱਕ ਛੋਟਾ ਜਿਹਾ ਕੰਮ ਕਿਹਾ ਸੀ ਕਿ ਘਰ ਦੇ ਵਿੱਚ ਨਾ ਤੁਸੀਂ ਸਿਮਰਤ ਦਾ ਧਿਆਨ ਰੱਖਿਓ, ਤੁਹਾਡੇ ਕੋਲ ਵੀ ਧਿਆਨ ਰੱਖਿਆ ਗਿਆ। ਜੇ ਮੰਨ ਲਓ ਕੋਈ ਚੀਜ਼ ਹੈਗੀ ਜੀ, ਤੁਸੀਂ ਮੰਮੀ ਤੇ ਭਾਬੀ ਨੂੰ ਰੋਕ ਨਹੀਂ ਸਕਦੇ ਸੀ?
ਯਾਰ ਯਾਰ ਮੈਂ ਰੋਕਿਆ ਵਾ, ਤੂੰ ਕਿਹੋ ਜਿਹੀ ਗੱਲ ਕਰਨ ਡਿਆ? ਮੈਂ ਉਹਨੂੰ ਕਿਹਾ ਵੀ ਆ, ਮੈਂ ਉਹਦਾ ਖਿਆਲ ਰੱਖਣ ਗਿਆ ਵਾ। ਹੁਣ ਅਗਲੀ ਨਹੀਂ ਕੋਈ ਗੱਲ ਸੁਣਦੀ ਤੇ ਦੱਸ ਹੁਣ ਮੇਰਾ ਕੀ ਕਸੂਰ ਇਹਦੇ ਵਿੱਚ? ਉਹ ਸਗੋਂ ਮੇਰੇ ਨਾਲ ਲੜਨ ਲੱਗ ਪਈ ਆ, ਮੇਰੇ ਨਾਲ ਔਖੀ ਹੋ ਕੇ ਚੱਲ ਗਈ ਆ।
ਤੁਸੀਂ ਵੀ ਧਿਆਨ ਰੱਖਿਆ ਹੋਣਾ ਵਾ। ਰਹਿਣ ਦਿਓ, ਹੁਣ ਮੈਂ ਹੀ ਵੇਖਦਾ ਵਾਂ ਜੋ ਕੁਝ ਮੈਂ ਕਰਨਾ ਵਾ ਤੇ ਕੀ ਕਰਨਾ ਕੀ ਨਹੀਂ ਕਰਨਾ।
ਯਾਰ ਗੱਲ ਤਾਂ ਸੁਣ, ਹੈਲੋ।
ਮੈਂ ਕੋਈ ਗੱਲ ਨਹੀਂ ਸੁਣਨੀ ਯਾਰ।
ਆ ਕੀ ਆ?
ਆ ਵੇਖ ਲਓ ਮੰਮੀ, ਪੂਰੀ ਗੱਲ ਵੀ ਨਹੀਂ ਸੁਣਦੀ।
ਸਿਰ 'ਚ ਸਵਾਹ ਪੈ ਹੀ ਗਈ ਨਾ, ਇਸੇ ਸਵਾਹ ਨੂੰ ਮੈਂ ਡਰਦੀ ਹਾਂ ਵੀ ਚੱਲ ਚੱਲੀਏ, ਚੱਲ ਉਹਨੂੰ ਪੁੱਛ ਲਈਏ, ਚੱਲ ਉਹਨੂੰ ਖਾਣ ਨੂੰ ਦਈਏ, ਤੇ ਉਲਟਾ ਪੁੱਛਿਆ ਕਿੱਛਿਆ ਵਾ ਤੇ ਉਲਟਾ ਆ ਸਵਾਹ ਪੈ ਗਈ। ਸਾਹਿਲ ਨੂੰ ਵੀ ਪਤਾ ਨਹੀਂ ਲੱਗਦਾ ਕਿ ਮੈਂ ਕੀ ਬੋਲਣਾ ਤੇ ਕੀ ਨਹੀਂ।
ਮੰਮੀ, ਆ ਵੇਖ ਲਓ ਹੁਣ ਇਹਦੀ ਹਾਲਤ। ਉਹ ਤੇ ਜਿੱਦਾਂ ਦੀ ਹੈਗੀ ਹੀ ਹੈਗੀ ਹੀ, ਹੁਣ ਤੁਸੀਂ ਇਹਦੇ ਵੱਲ ਵੇਖ ਲਓ, ਇਹ ਵੀ ਸਾਰਾ ਬਲੇਮ ਸਾਡੇ ਤੇ ਲਾਉਣ ਡਿਆ ਵਾ।
ਤੇ ਹੁਣ ਆਉਣ ਡਿਆ ਜੇ, ਕਹਿੰਦਾ ਮੈਂ ਆਉਣ ਡਿਆ ਵਾਂ ਕੰਮ ਛੱਡ ਕੇ ਆਪਦਾ।
ਤੇ ਆਉਣਾ ਹੀ ਪੈਣਾ, ਜਦੋਂ ਸਾਡੀ ਨਹੀਂ ਉਹਨੇ ਸੁਣਨੀ ਤੇ ਆਊਗਾ ਤਾਂ ਆਪੇ ਸੁਣਾਊਗਾ ਫਿਰ।
ਆਪਦੀ ਜਨਾਨੀ ਲਈ ਕੰਮ ਛੱਡ ਕੇ ਆ ਚੱਲਿਆ, ਵੇਖ ਲਓ।
ਆ ਸਾਡੀਆਂ ਗਲਤੀਆਂ ਕੱਢਣ ਡਿਆ ਨੇ।
ਤੇ ਗੱਲ ਉਹੀ ਨਾ, ਇਹ ਤੇ ਏਡਾ ਸਿਆਣਾ, ਇਹਨੂੰ ਸਮਝ ਨਹੀਂ ਆਉਂਦੀ ਕਿ ਕਿੱਦਾਂ ਦੀ ਗੱਲ ਕਰਦਾ ਤੇ ਕੀ ਕਰਨ ਲੱਗ ਪਿਆ ਇਹ।
ਤੁਸੀਂ ਉਹਨੂੰ ਦੱਸਣਾ ਸੀ ਨਾ ਕਿ ਅਸੀਂ ਕਮਰੇ 'ਚ ਗਏ ਸੀ, ਇਹਨੂੰ ਸਾਰਾ ਕੁਝ ਪੁੱਛਿਆ ਸੀ ਤੇ ਆਹ ਕੁਝ ਕਹਿੰਦੀ ਸੀ ਅੱਗੋਂ।
ਤੁਹਾਡੇ ਸਾਹਮਣੇ ਵੀ ਕਿਹਾ, ਮੈਂ ਬਾਹਰ ਵੀ ਕਹਿੰਦਾ ਆਇਆ, ਇਹੋ ਗੱਲ ਸਮਝਾਉਂਦਾ ਆਇਆ, ਉਹ ਗਾੜੀ ਮੇਰੀ ਗੱਲ ਨਹੀਂ ਸੁਣਦਾ।
ਸਾਨੂੰ ਆਂਦਾ ਵੀ ਧਿਆਨ ਨਹੀਂ ਰੱਖਿਆ, ਤੇ ਆਪ ਨਹੀਂ ਕਹਿੰਦਾ ਵੀ ਸਿਮਰਤ ਤੂੰ ਰੋਟੀ ਪਾਣੀ ਕਿਉਂ ਨਹੀਂ ਖਾਧਾ ਉਹਨਾਂ ਕੋਲ?
ਆਪ ਮੰਮੀ ਆਪ ਦੱਸ ਕੇ ਵੀ ਨਹੀਂ ਗਿਆ ਕਿ ਉਹਦਾ ਧਿਆਨ ਰੱਖ ਲਿਓ, ਉਹਦੀ ਦੇਖਭਾਲ ਕਰਿਓ, ਮੈਂ ਚੱਲਿਆ ਵਾਂ।
ਕਿਉਂ ਨਹੀਂ ਭਾਬੀ ਦੇ ਆਖੇ ਲੱਗੀ?
ਦੱਸ ਕੇ ਗਿਆ ਰਣਜੀਤ, ਤੁਹਾਨੂੰ ਦੱਸ ਕੇ ਗਿਆ?
ਉਹੀ ਤੇ ਮੈਂ ਕਿਹਾ, ਮੈਂ ਕਿਹਾ ਤੇਰਾ ਫਰਜ਼ ਨਹੀਂ ਬਣਦਾ, ਤੂੰ ਦੱਸ ਕੇ ਨਹੀਂ ਦੱਸਦਾ ਸਾਨੂੰ? ਉਹ ਉੱਤੋਂ ਦੀ ਹੋਣ ਡਿਆ ਹੁਣ। ਮੰਮੀ ਤੁਸੀਂ ਵੇਖ ਲਿਆ ਕੱਲ, ਤੁਹਾਡੇ ਸਾਹਮਣੇ ਉਹ ਕੁੜੀ ਨੇ ਗੱਲ ਤੱਕ ਨਹੀਂ ਸੁਣੀ ਤੇ ਨਿਕਲ ਗਈ ਉੱਤੋਂ।
ਮੈਂ ਸਾਰਾ ਕੁਝ ਵੇਖ ਲਿਆ, ਇਸੇ ਗੱਲ ਕਰਨ ਕਹਿਣ ਡਈ ਆ ਵੀ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਉਹਨੂੰ ਘਰ ਲੈ ਆਈਏ ਆਪਾਂ। ਤੇਰਾ ਕੀ ਖਿਆਲ ਹੈ?
ਮੈਨੂੰ ਕੀ ਪਤਾ ਮੰਮੀ, ਇਹਨੂੰ ਪੁੱਛ ਲਓ ਸ਼ੰਮੀ ਨੂੰ, ਜਿੱਦਾਂ ਕਹਿੰਦੀ ਕਰ ਲੈਂਦੇ ਆ।
ਉਹਦੀ ਬੜੀ ਉਹ ਸੁਣਦੀ ਆ।
ਤਾਂ ਤੁਸੀਂ ਸਲਾਹ ਕਰੋ, ਤੁਸੀਂ ਜਿੱਦਾਂ ਕਹੋਗੇ ਉਦਾਂ ਕਰ ਲੈਣਾ ਵਾ।
ਮੇਰੀ ਗੱਲ ਸੁਣ ਲਓ ਦੋਵੇਂ ਜਾਣੇ, ਤੁਸੀਂ ਤੇ ਰਣਜੀਤ ਜਾ ਕੇ ਤੇ ਉਹਨੂੰ ਲੈ ਆਓ ਜਿੱਥੇ ਲਿਆਉਣਾ, ਠੀਕ ਆ? ਮੈਂ ਨਹੀਂ ਜੇ ਜਾਣਾ ਕਿਤੇ ਵੀ।
ਚੱਲ ਤੂੰ, ਕੁਛ ਨਹੀਂ ਹੁੰਦਾ, ਨਾਲ ਜਾਣਾ ਵਾ, ਫਿਰ ਚਾਚੀ ਪੁੱਛੂਗੀ ਉਹ ਕਿਉਂ ਨਹੀਂ ਆਈ।
ਮੈਂ ਬੇਇੱਜ਼ਤੀ ਕਰਾਉਣ ਜਾਣਾ ਮੰਮੀ?
ਸੀਮਾ ਭਾਬੀ ਤੈਨੂੰ ਪੁੱਛੂਗੀ ਕਿਉਂ ਨਹੀਂ ਆਈ, ਭਰਾ ਤੇਰੇ ਨੂੰ ਟੈਨਸ਼ਨ ਹੋ ਜੂਗੀ।
ਨਹੀਂ ਪੁੱਛਦੀ ਸੀਮਾ ਭਾਬੀ, ਸੀਮਾ ਭਾਬੀ ਨੂੰ ਸਾਰਾ ਪਤਾ ਵਾ।
ਤੂੰ ਨਾਲ ਜਾਣਾ। ਬਸ ਨਾਲ ਜਾਣਾ।
ਤੂੰ ਨਾ ਬੋਲੀ ਜਰਾ।
ਆ।
ਠੀਕ ਹੈ, ਅਸੀਂ ਆਪੇ ਗੱਲ ਕਰ ਲਾਂਗੇ, ਤੂੰ ਨਾਲ ਚੱਲ ਸਾਡੇ ਬਸ।
ਨਾਲ ਜਾਣਾ।
ਸੀਮਾ, ਯਾਰ ਮੇਰਾ ਨਾਸ਼ਤਾ ਬਣਾ ਦੇ ਹਾਂ ਪਹਿਲੋਂ।
ਬਣਾਉਣ ਲੱਗੀ, ਬਣਾਉਣ ਲੱਗੀ, ਤਿਆਰ ਹੋ ਜਾਓ।
ਉਹ ਯਾਰ ਮੈਂ ਤਿਆਰ ਹੀ ਆ, ਵੇਖ ਟਾਈਮ ਕਿੰਨਾ ਹੋ ਗਿਆ ਵਾ, ਛੇਤੀ ਕਰ।
ਬਸ ਬਸ, ਆ ਗਈ, ਆ ਗਈ। ਮੈਂ ਥੋੜਾ ਜਿਹਾ ਕੰਮ ਸਮੇਟ ਲੈਣ ਦਿਓ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ, ਇੱਕ ਸੁਣ ਕੇ ਜਾਇਓ ਮੇਰੀ।
ਠੀਕ ਆ, ਠੀਕ ਆ।
ਟਾਈਮ ਵੀ ਕਿੰਨਾ ਹੋ ਚੱਲਿਆ ਵਾ। ਭਾਬੀ, ਮੇਰੇ ਲਈ ਦੁੱਧ ਲੈ ਕੇ ਆਇਓ। ਭਾਬੀ, ਤੁਹਾਨੂੰ ਸੁਣਿਆ ਨਹੀਂ ਆ? ਮੈਂ ਕਿਹਾ ਮੇਰੇ ਲਈ ਦੁੱਧ ਲੈ ਕੇ ਆਇਓ। ਅੱਜ ਵੇਲੇ ਜੇ ਮੰਮੀ ਘਰੇ ਹੁੰਦੀ ਨਾ, ਤੇ ਮੈਨੂੰ ਤੁਹਾਨੂੰ ਇੰਨਾ ਕਹਿਣਾ ਨਾ ਪੈਂਦਾ ਕਿ ਮੇਰੇ ਲਈ ਦੁੱਧ ਲੈ ਕੇ ਆਓ। ਉਹ ਆਪ ਹੀ ਮੇਰੇ ਅੱਗੇ ਪਿੱਛੇ ਲੈ ਕੇ ਚੀਜ਼ਾਂ ਭੱਜੇ ਫਿਰਦੇ ਵਾਧੂ। ਤੁਸੀਂ ਪਤਾ ਨਹੀਂ ਕਿੱਦਾਂ ਦੇ, ਕਿੰਨੀਆਂ ਅਣਗਹਿਲੀ ਕਰਨ ਦੇ ਜੇ। ਤੁਹਾਡੇ ਕੋਲ ਸਵੇਰ ਦਾ ਕੁਝ ਖਾਣ ਲਈ ਮੰਗਣ ਲਈ ਨਾ ਕੋਈ ਕੁਝ ਖਾਣ ਲਈ ਦਿੰਦੇ। ਜੇ ਹੁਣ ਦੁੱਧ ਕਿਹਾ ਤਾਂ ਮੂੰਹ ਬਣਾ ਕੇ ਬੈਠੇ ਜੇ, ਨਾ ਹੁੰਗਾਰਾ ਹੀ ਦਿੰਦੇ ਕਿ ਹਾਂ ਦੇਣਾ ਕਿ ਨਹੀਂ ਦੇਣਾ।
ਬੋਲੀ ਜਾ ਮਹਾਰਾਣੀ, ਆ ਕੇ ਤੇ ਹੁਕਮ ਚਲਾਉਂਦੀ ਆ। ਸਵੇਰ ਦੀ ਵਿਹਲੀ ਬੈਠੀ ਆ ਤੇ ਕਰ ਲਾ। ਚਲੋ ਮੈਂ ਇਹਨਾਂ ਦੀ ਤੇ ਚਾਹ ਬਣਾਵਾਂ, ਇਹਨਾਂ ਨੂੰ ਤੇ ਭੇਜਾਂ। ਦੁੱਧ ਲਿਆਉਣੀ ਆ, ਦੁੱਧ ਚ ਪੱਤੀ ਪਾ ਕੇ ਪੀਂਦੇ ਆ।
ਭਾਬੀ, ਤੁਹਾਨੂੰ ਸੁਣਦਾ ਨਹੀਂ ਮੈਂ ਕੀ ਕਹਿਣੀ? ਮੈਂ ਦੁੱਧ ਮੰਗਣ ਡਈ ਆ।
ਸਵੇਰ ਦੀ ਵਿਹਲੀ ਬੈਠੀ ਆ ਨਾ, ਤੇ ਉੱਠ ਕੇ ਤੇ ਦੁੱਧ ਲੈ ਲਾ ਗਰਮ ਕਰਕੇ। ਮੈਂ ਤੇਰੇ ਵੀਰੇ ਨੂੰ ਤੋਰਨਾ, ਮੈਨੂੰ ਹੋਰ ਵੀ ਬੜੇ ਕੰਮ ਆ।
ਅੱਛਾ, ਹੁਣ ਇਹ ਗੱਲ ਆ। ਹੁਣ ਮੰਮੀ ਘਰੇ ਨਹੀਂ ਹੈਗੀ ਤੇ ਤੁਸੀਂ ਮੈਨੂੰ ਬੋਲਣ ਵੀ ਡੈ ਪਏ ਜੇ। ਜੇ ਉਹ ਘਰੇ ਹੁੰਦੀ ਨਾ, ਤੁਹਾਡੀ ਇੰਨੀ ਜ਼ਰੂਰਤ ਨਹੀਂ ਪੈਣੀ ਮੈਨੂੰ ਇੰਨੀ ਗੱਲ ਕਹਿਣ ਦੀ।
ਠੀਕ ਹੈ, ਜੇ ਮੰਮੀ ਆਏਗੀ ਨਾ ਜਦੋਂ, ਉਦੋਂ ਹੀ ਪੀ ਲਈਂ। ਵੇਖ ਲੈਣੀ ਮੈਂ।
ਸੁਣਦੀ ਕਿਤੇ ਮਾਸਾ ਮੇਰੀ, ਕਿੱਦਾਂ ਵੀ ਅਕੜੀ ਫਿਰਦੀ ਆ।
ਪਹਿਲੋਂ ਇਹਨਾਂ ਨਾਲ ਗੱਲ ਕਰਕੇ ਆਉਣੀ ਆ। ਇਹ ਜਿਹੜੀ ਬੈਠੀ ਮੇਰੇ ਤੇ ਹੁਕਮ ਚਾੜਨ ਦੀ ਹੈ ਨਾ, ਇਹਨਾਂ ਨੂੰ ਪੁੱਛ ਕੇ ਆਉਣੀ ਆ, ਕਰਨਾ ਕੁਛ ਕਿ ਨਹੀਂ ਕਰਨਾ, ਕਿ ਜਾਵਾਂ ਮੈਂ ਆਪਣੇ ਪੇਕੇ।
ਲਿਆ ਯਾਰ ਨਾਸ਼ਤਾ। ਚਾਹ ਕਿੱਥੇ?
ਅੱਗੇ ਹੋਵੋ, ਚਾਹ ਵੀ ਦੇ ਦਿੰਦੀ ਆ। ਉਹ ਜਿਹੜੀ ਉੱਥੇ ਸਾਹਮਣੇ ਬੈਠੀ ਹੈ ਨਾ, ਇਹਦਾ ਕੁਛ ਕਰ ਲੋ। ਵੇਖ ਵੇਖ ਕੇ ਮੈਨੂੰ ਇਹਦੇ ਤੇ ਬੜਾ ਗੁੱਸਾ ਚੜਨ ਡਿਆ ਜੇ। ਤਾਂ ਮੈਂ ਕੱਲ ਕਿਹਾ ਸੀ ਨਾ, ਮੈਂ ਇਹਨੂੰ ਕੁਛ ਨਹੀਂ ਦੇਣਾ ਖਾਣ ਪੀਣ ਨੂੰ, ਤੇ ਨਾ ਇਹ ਮੇਰੇ ਕੋਲ ਮੰਗੇ, ਫਿਰ ਵੀ ਮੈਨੂੰ ਕਹੀ ਜਾਂਦੀ ਹੈ, ਦੁੱਧ ਦੇ ਦਿਓ।
ਉਹ ਯਾਰ ਮੇਰੀ ਗੱਲ ਸੁਣ, ਥੋੜਾ ਬਹੁਤਾ ਤੇ ਧਿਆਨ ਰੱਖਣਾ ਹੀ ਪੈਣਾ ਕਿ ਨਹੀਂ ਰੱਖੇਂਗੀ? ਤੈਨੂੰ ਪਤਾ ਤਾਂ ਹੈਗਾ ਵਾ, ਮੰਮੀ ਤੇ ਚਾਚੀ ਜੀ ਮਾਸੀ ਜੀ ਦੇ ਪੋਤਰੇ ਨੂੰ ਮਿਲਣ ਗਏ ਆ।
ਮੈਨੂੰ ਪਤਾ ਵਾ।
ਤੇ ਉਹਨਾਂ ਨੇ 2-3 ਦਿਨ ਲਾ ਆਉਣੇ ਉੱਥੇ। ਤੇ ਵੇਖ, ਇਹਦੀ ਦੇਖਭਾਲ ਤੈਨੂੰ ਹੀ ਕਰਨੀ ਪੈਣੀ ਆ, ਜਿਸ ਤਰ੍ਹਾਂ ਕਹਿੰਦੀ ਕਰ ਲਿਆ ਕਰ। ਇਹਨੇ ਕਿਹੜਾ ਜ਼ਿਆਦਾ ਦਿਨ ਰੁਕਣਾ ਵਾ।
ਜਦੋਂ ਮੈਂ ਤੁਹਾਡੇ ਨਾਲ ਕੱਲ ਗੱਲ ਕਰ ਲਈ ਸੀ ਵੀ ਮੈਂ ਉਹਨੂੰ ਨਹੀਂ ਪੁੱਛਣਾ ਤੇ ਨਹੀਂ ਪੁੱਛਣਾ। ਜੇ ਤੁਹਾਨੂੰ ਲੱਗਦਾ ਹੈ ਨਾ ਵੀ ਮੈਂ ਦੇਖਭਾਲ ਨਹੀਂ ਕਰਦੀ, ਤੇ ਮੈਂ ਚੱਲੀ ਜੇ ਪੇਕੇ। ਤੁਸੀਂ ਆਪੇ ਇਹਦੀ ਦੇਖਭਾਲ ਕਰੋ ਨਾ ਕਰੋ। ਕੱਲ ਨਹੀਂ, ਕੱਲ ਤੇ ਮੰਮਾ ਹੋਣਾਂ ਨੇ ਆ ਹੀ ਜਾਣਾ, ਬਾਕੀ ਆ ਕੇ ਉਹ ਕਰ ਲੈਣਗੇ। ਬਸ ਮੈਂ ਨਹੀਂ ਪੁੱਛਣਾ ਤੇ ਨਹੀਂ ਪੁੱਛਣਾ ਇਹਨੂੰ।
ਯਾਰ ਮੇਰੀ ਸੁਣ ਗੱਲ, ਕਿਉਂ ਜਿੱਦ ਕਰਨ ਦੀ ਆ? ਤੈਨੂੰ ਪਤਾ ਨਾ ਕਿਹੜੀ ਹਾਲਤ 'ਚ ਹੈਗੀ ਆ। ਵੇਖ ਮੇਰੀ ਗੱਲ ਸੁਣ, ਇੱਕ ਦੋ ਦਿਨ ਦੀ ਗੱਲ ਆ, ਕਰਦੇ ਜਾ ਦੁੱਧ ਮੰਗਣ ਦੀ ਨਾ, ਜਾਂ ਦੇ ਦੇ ਉਹਨੂੰ, ਪਹਿਲਾਂ ਦੁੱਧ ਦੇ ਆ।
ਜੇ ਤੇ ਤੁਹਾਡਾ ਪਤਾ ਲੈਣ ਆ ਜਾਂਦੀ ਨਾ, ਤੇ ਮੈਨੂੰ ਸਾਰੇ ਗਿਲਵੇ ਸ਼ਿਕਵੇ ਮੁੱਕ ਜਾਣੇ ਸੀ ਤੇ ਮੈਂ ਇਹਨੂੰ ਪੁੱਛ ਵੀ ਲੈਣਾ ਸੀ। ਕੋਈ ਬਗਾਨਾ ਥੋੜੀ ਬਿਮਾਰ ਪਿਆ ਸੀ, ਸਕਾ ਭਰਾ ਬਿਮਾਰ ਪਿਆ ਸੀ। ਉਦਣ ਦੀ ਤੇ ਵੜੀ ਨਹੀਂ, ਅੱਜ ਸੇਵਾ ਕਰਾਉਣ ਮੇਰੇ ਕੋ ਆ ਗਈ ਆ। ਹੁਣ ਲੈ ਲੈ ਮੇਰੇ ਕੋ ਸੇਵਾ। ਜੇ ਮੈਂ ਫੇਰ ਤੈਨੂੰ ਬਾਰ-ਬਾਰ ਕਹਿਣੀ ਆ, ਜਾਂ ਤੇ ਇਹਨੂੰ ਉਧਰ ਛੱਡ ਆਓ, ਤੇ ਜੇ ਨਹੀਂ ਛੱਡਣਾ ਨਾ, ਤੇ ਮੈਂ ਪੇਕੇ ਚਲ ਜਾਣਾ ਜੇ। ਫੇਰ ਵਹਿੰਦੇ ਰਹੋ। ਮਾਂ ਤੁਹਾਡੀ ਤੇ ਬੜੀ ਕਹਿੰਦੀ ਆ, ਸਕੀ ਨੂੰ ਤੇ ਤੂੰ ਪੁੱਛਦੀ ਨਹੀਂ ਆ, ਬਗਾਨੀ ਨੂੰ ਤੂੰ ਜ਼ਿਆਦਾ ਪੁੱਛਣੀ ਆ। ਸ਼ੰਮੀ ਨੂੰ ਪਤਾ ਲੱਗਾ ਨਾ, ਤੇ ਉਸੇ ਵੇਲੇ ਭੱਜੀ ਆਈ ਆ, ਸੱਸ ਮਾਂ ਘਰ ਵਾਲਾ ਨਾਲ ਆਇਆ, ਤੇ ਇਹਨੂੰ ਸਕੀ ਨੂੰ ਇਹਨੇ ਤੇ ਕਿਤੇ ਪੁੱਛਿਆ ਤੱਕ ਨਹੀਂ, ਫੋਨ ਕਰਕੇ ਨਹੀਂ ਪੁੱਛਿਆ ਵੀ ਫੋਨ ਤੇ ਮੈਂ ਹਾਲ ਚਾਲ ਪੁੱਛ ਲਾਂ, ਜੇ ਮੇਰੇ ਕੋਲ ਨਹੀਂ ਆਇਆ ਜਾਂਦਾ।
ਤੇ ਦੱਸ ਯਾਰ, ਇਹ ਚ ਮੇਰੀ ਗਲਤੀ ਆ? ਹੈਗੀ ਕੋਈ ਮੇਰੀ ਗਲਤੀ? ਜਾਂ ਉਹਨੂੰ ਮੈਂ ਕਹਿਣਾ ਮੈਨੂੰ ਫੋਨ ਨਾ ਕਰ? ਮੈਨੂੰ ਵੀ ਪਤਾ ਮੇਰੀ ਸਕੀ ਭੈਣ ਆ।
ਫਿਰ ਅਗਲੀ ਨੂੰ ਕਿਵੇਂ ਮਹਿਸੂਸ ਹੋਏ?
ਪਰ ਸਕੀਆਂ ਨਾਲੋਂ ਜ਼ਿਆਦਾ ਮੈਨੂੰ ਸ਼ੰਮੀ ਕਰਦੀ ਆ।
ਫਿਰ ਉਹਨੂੰ ਕਿਵੇਂ ਮਹਿਸੂਸ ਹੋਏਗਾ? ਕਿਵੇਂ ਹੋਏਗਾ ਮਹਿਸੂਸ? ਕਿਵੇਂ ਉਹਨੂੰ ਪਤਾ ਲੱਗੇਗਾ ਵੀ ਆਪਾਂ ਨਹੀਂ ਕਰਦੇ ਤੇ ਅਗਲਾ ਕਰੀ ਜਾਂਦਾ? ਅੱਜ ਐਰਕੀ ਮੈਂ ਉਹਨੂੰ ਅਹਿਸਾਸ ਕਰਾਉਣਾ ਚਾਹੁੰਦੀ ਆ। ਮੇਰੀ ਕੋਈ ਦੁਸ਼ਮਣ ਨਹੀਂ ਆ, ਮੈਨੂੰ ਵੀ ਪਤਾ ਮੇਰੀ ਨਨਾਣ ਆ, ਪਰ ਐਰਕੀ ਮੈਂ ਨਹੀਂ ਪੁੱਛਣਾ ਤੇ ਨਹੀਂ ਪੁੱਛਣਾ, ਮੇਰੀ ਵੀ ਜਿੱਦ ਜੇ।
ਮੇਰੀ ਗੱਲ ਸੁਣ, ਗੱਲ ਰਹੀ ਅਹਿਸਾਸ ਦੀ, ਇਹ ਤੂੰ ਬਾਅਦ ਚ ਵੀ ਕਰਵਾ ਸਕਦੀ ਆ, ਉਹਦਾ ਟਾਈਮ ਲੰਘਾ ਦੇ। ਵੇਖ, ਕਦੋਂ ਦਾ ਤੇ ਤੈਨੂੰ ਦੁੱਧ ਮੰਗਣ ਦੀ, ਜਾ ਮੇਰਾ ਪੁੱਤ ਜਾ ਦੇ ਦੇ।
ਇਹ ਨਹੀਂ ਹੋਣਾ। ਜੇ ਤੁਸੀਂ ਉਹਦੇ ਨਾਲ ਗੱਲ ਕਰਨੀ ਹੈ ਸਿੱਧੀ ਸਿੱਧੀ, ਨਹੀਂ ਦੱਸ ਦੋ, ਜੇ ਨਹੀਂ ਕਰਨੀ, ਮੈਂ ਪਾਉਣ ਲੱਗੀ ਜੇ ਕੱਪੜੇ ਤੇ ਮੈਂ ਚੱਲੀ ਜੇ ਪੇਕੇ। ਆਪਣੀ ਵੀ ਬਣਾਓ ਤੇ ਉਹਦੀ ਵੀ ਬਣਾਓ, ਉਹਨੂੰ ਦੁੱਧ ਗਰਮ ਕਰਕੇ ਦਿਓ, ਆਪਣਾ ਵੀ ਨਾਸ਼ਤਾ ਬਣਾਓ, ਖਾਓ ਪੀਓ, ਐਸ਼ ਕਰੋ।
ਮੇਰੀ ਗੱਲ ਸੁਣ, ਪੇਕੇ ਜਾਣ ਦੀ ਕਿਤੇ ਲੋੜ ਨਹੀਂ ਹੈਗੀ, ਹੁਣ ਮੈਂ ਸਮਝਾ ਦਿੰਦਾ ਵਾਂ, ਹੁਣੇ ਸਮਝਾਉਂਗਾ।
ਸਮਝਾ ਕੇ ਤੇ ਉਹਨੂੰ ਕਹੋ ਚੱਲ ਉਧਰ, ਸੱਸ ਮਾਂ ਹੈਗੀ ਹੈ ਨਾ ਉਧਰ, ਸ਼ੰਮੀ ਉਧਰ ਹੈ ਨਾ, ਜਿਹੜੀਆਂ ਪੁੱਛਦੀਆਂ ਉਧਰ ਤੇ ਭੱਜੀ ਆਈ ਇੱਧਰ। ਜਦੋਂ ਸਭ ਕੁਝ ਕਰਦੀ ਸ਼ੰਮੀ, ਉਧਰ ਵੀ ਇਹਨੇ ਕਿਹਾ ਵੀ ਮੈਂ ਉਹਦੇ ਹੱਥ ਦਾ ਨਹੀਂ ਖਾਣਾ।
ਕੱਲ ਦਾ ਤੈਨੂੰ ਮੈਂ ਪੁੱਛਣ ਡਿਆ ਵਾਂ ਵੀ ਹੋਈ ਕੀ ਗੱਲ ਆ, ਕਹਿੰਦੀ ਮੰਮੀ ਕਿੱਥੇ ਆ, ਮੰਮੀ ਨਾਲ ਗੱਲ ਕਰਨੀ ਆ। ਤੇਰੇ ਸਾਹਮਣੇ ਮੇਰੇ ਨਾਲ ਤੇ ਬੋਲਦੀ ਨਹੀਂ ਆ, ਬੋਲਦੀ ਬੜੀ ਘੱਟ ਆ।
ਰਾਤ ਖਾ ਲਈ ਇਹਨਾਂ ਨੇ ਰੋਟੀ ਜਿਹੜੀ ਆਈ ਬਣੀ ਆ, ਤੁਸੀਂ ਪਾ ਦਿੱਤੀ, ਉਹਨੇ ਖਾ ਲਈ ਆ। ਹੁਣ ਨਹੀਂ ਜੇ ਮੈਂ ਪਕਾਉਣੀ, ਹੁਣ ਤੇ ਮੈਂ ਪਕਾਉਣੀ ਵੀ ਨਹੀਂ ਆ।
ਹੁਣ ਕੀ ਪਤਾ ਦਿਮਾਗ ਦੇ ਵਿੱਚ ਕਿਹੜਾ ਸ਼ੱਕ ਲੈ ਕੇ ਬੈਠੀ ਆ ਸ਼ੰਮੀ ਬਾਰੇ ਵੀ ਉਹ ਮੈਨੂੰ ਕੁਛ ਕਰ ਦੂਗੀ। ਇਹੋ ਗੱਲ ਤੇ ਹੁਣ ਮੈਂ ਪੁੱਛਣੀ ਆ, ਵੇਖੀ ਜਾ ਕੇ।
ਜੇ ਤੁਸੀਂ ਉਹਦੇ ਭਰਾ ਜੇ ਨਾ, ਕੱਢੋ ਫਿਰ ਉਹਦਾ ਸ਼ੱਕ, ਤੇ ਜੇ ਨਹੀਂ ਨਾ ਨਿਕਲਦਾ ਤੇ ਫਿਰ ਮੈਂ ਇੱਧਰ ਤੁਹਾਨੂੰ ਪਤਾ ਵਾ।
ਮੈਂ ਤੇ ਸੋਚਿਆ ਸੀ ਵੀ ਚੱਲ ਦੁਕਾਨ ਤੇ ਜਾ ਕੇ ਜਦੋਂ ਰਾਤੀ ਆਉਂਗਾ ਨਾ, ਉਦੋਂ ਗੱਲ ਕਰੂੰਗਾ।
ਮੈਂ ਸਾਰਾ ਦਿਨ ਉਹਦੀ ਸੇਵਾ ਪਾਣੀ ਨਹੀਂ ਕਰਨਾ, ਤੁਸੀਂ ਦੁਕਾਨ ਤੇ ਨਿਕਲ ਜਾਣਾ ਵਾ, ਉਹ ਉਧਰ ਦੋਨਾਂ ਜਣੇ ਚੱਲ ਗਈਆਂ ਤੇ ਮੈਂ ਉਹਦੀ ਸੇਵਾ ਪਾਣੀ ਕਰਾਂ। ਹੋਰ ਨਾ ਹੋਏ ਆਂਦੇ ਆਂਦੇ ਇੱਧਰ ਜੰਗ ਛਿੜਿਆ ਹੋਏ, ਜੇ ਉਧਰੋਂ ਛੱਡ ਗਈ ਤੇ ਇੱਧਰ ਮੇਰੇ ਨਾਲ ਆਇਆ ਹੋਏ। ਮੈਂ ਨਹੀਂ ਜੇ ਰਹਿਣਾ ਹੈਗਾ ਇੱਥੇ। ਜੇ ਤੁਸੀਂ ਦੁਕਾਨ ਤੇ ਚੱਲੇ ਜੇ ਨਾ ਤੇ ਮੈਂ ਚੱਲੀ ਜੇ ਪੇਕੇ, ਆਪੇ ਖਾਏਗੀ ਤੇ ਆਪੇ ਪਕਾਏਗੀ, ਪਤਾ ਲੱਗੇਗਾ ਇਹਨੂੰ ਵੀ।
ਚੱਲ ਅੱਛਾ ਬਾਬਾ, ਕਰ ਲੈਣਾ ਗੱਲ, ਤੂੰ ਐਵੇਂ ਨਾਰਾਜ਼ ਨਾ ਹੋ, ਤੂੰ ਨਾਸ਼ਤਾ ਬਣਾ, ਮੈਂ ਕਰ ਲੈਣਾ ਗੱਲ।
ਮੈਂ ਆਪਣੇ ਕੱਪੜੇ ਪੈਕ ਕਰ ਲੈਣੇ ਜੇ, ਜੇ ਗੱਲ ਨਾ ਨਾ ਕੀਤੀ, ਮੈਂ ਲਾਸਟ ਵਾਲੀ ਤੁਹਾਨੂੰ ਕਹਿਣ ਦੀ ਜੇ, ਜੇ ਤੇ ਗੱਲ ਕਰ ਦਿੱਤੀ ਫਿਰ ਤਾਂ ਬਹੁਤ ਵਧੀਆ ਹੈ, ਤੇ ਜੇ ਨਹੀਂ ਕੀਤੀ ਤੇ ਮੈਂ ਆਪਣੇ ਕੱਪੜੇ ਪੈਕ ਕਰ ਲੈਣੇ। ਮੈਂ ਤੁਹਾਡਾ ਨਾਸ਼ਤਾ ਬਣਾਉਣੀ, ਜਾ ਕੇ ਉਹਦੇ ਨਾਲ ਗੱਲ ਕਰਕੇ ਆਓ।
ਤੂੰ ਮੇਰਾ ਕੀ ਸੋਚਣ ਡਈ ਆ? ਪੇਕੇ ਜਾਣ ਦੀਆਂ ਗੱਲਾਂ ਕਰੀ ਜਾਂਦੀ ਆ, ਬਸ ਮੇਰੀ ਰੋਟੀ ਕੌਣ ਬਣਾਊਗਾ? ਜੇ ਉਹ ਆਪਣੇ ਸਹੁਰੇ ਚਲ ਜੂਗੀ ਤੇ ਮਗਰੋਂ ਮੈਂ ਤੇ ਇਕੱਲਾ ਰਹਿ ਗਿਆ ਨਾ।
ਇਹੋ ਹੀ ਤੇ ਤੁਹਾਨੂੰ ਮੈਂ ਕਹਿਣੀ ਆ ਵੀ ਜੇ ਉਹ ਸਹੁਰੇ ਚਲ ਗਈ ਫਿਰ ਮੈਂ ਕਿੱਥੇ ਜਾਣਾ? ਫਿਰ ਤੇ ਮੈਂ ਇੱਥੇ ਹੀ ਆ, ਮੈਂ ਹਾਜ਼ਰ ਆ, ਮੈਂ ਸਾਰਾ ਕੰਮ ਕਾਰ ਕਰਨ ਲਈ ਤਿਆਰ ਆ। ਸਿਰਫ ਮੈਨੂੰ ਇੱਕ ਪ੍ਰੋਬਲਮ ਹੈ ਉਹਦੇ ਤੋਂ, ਬਸ।
ਮੇਰੀ ਗੱਲ ਸੁਣ, ਕਾਹਲੀ ਨਾ ਪੈ, ਮੈਂ ਕਰ ਲੈਣਾ ਗੱਲ। ਮੈਂ ਤੈਨੂੰ ਕਿਹਾ ਨਾ, ਬਾਰ-ਬਾਰ ਪੇਕੇ ਜਾਣ ਵਾਲੀਆਂ ਗੱਲਾਂ ਮੇਰੇ ਨਾਲ ਨਾ ਕਰ। ਤੈਨੂੰ ਪਹਿਲਾਂ ਦੱਸਾਂ।
ਠੀਕ ਹੈ, ਹੁਣ ਨਹੀਂ ਮੈਂ ਕਹਿੰਦੀ। ਹੁਣ ਮੈਂ ਲੱਗੀ ਜੇ ਤੁਹਾਡਾ ਨਾਸ਼ਤਾ ਬਣਾਉਣ, ਤੇ ਜਾ ਕੇ ਤੇ ਉਹਦੇ ਨਾਲ ਗੱਲ ਕਰਕੇ ਆਓ। ਉੱਠ ਕੇ ਤੇ ਅੰਦਰ ਚਲ ਗਈ ਆ ਵੀ ਮੇਰਾ ਦੁੱਧ ਆ ਜਾਣਾ ਹੁਣ, ਭਾਬੀ ਨੇ ਗਈ ਆ। ਐਡੀ ਭਾਬੀ ਵਿਹਲੀ ਨਹੀਂ ਹੈਗੀ ਇਹਦੇ। ਸਵੇਰ ਦੀ ਉੱਠ ਕੇ ਮੈਂ ਲੱਗੀ ਆ, ਕਿਤੇ ਉਹਨੇ ਹੱਥ ਤੱਕ ਨਹੀਂ ਹਿਲਾਉਂਦੀ ਹੈਗੀ। ਸਵੇਰ ਦਾ ਬਸ ਫੋਨ, ਟੀਵੀ, ਫੋਨ, ਟੀਵੀ, ਹੋਰ ਇਹਨੂੰ ਕੋਈ ਕੰਮ ਹੀ ਨਹੀਂ ਹੈਗਾ। ਸਾਰਾ ਦਿਨ ਪਤਾ ਨਹੀਂ ਉੱਥੇ ਕਿਵੇਂ ਕਰਦੀ ਆ। ਲੱਭਣ ਤੇ ਦਿਆ ਮੈਨੂੰ, ਕਰਦੀ ਕੁਰਦੀ ਕੱਖ ਨਹੀਂ ਉੱਥੇ। ਸਾਰਾ ਦਿਨ ਵਿਚਾਰੀ ਸ਼ੰਮੀ ਲੱਗੀ ਰਹਿੰਦੀ ਆ, ਜਿਵੇਂ ਇੱਥੇ ਕਰਦੀ ਹੁੰਦੀ। ਦੀਦੀ ਆ ਲਿਆ ਦੋ, ਦੀਦੀ ਉਹ ਲਿਆ ਦੋ। ਹੁਣ ਉੱਥੇ ਵੀ ਉਹੀ ਕਰਦੀ ਆ। ਤੇ ਇਹਨੂੰ ਅਕਲ ਮੋਟੇ ਦਿਮਾਗ ਵਾਲੀ ਨੂੰ ਇੰਨੀ ਨਹੀਂ ਸਮਝ ਆਉਂਦੀ, ਜੇ ਮੇਰੀ ਆਓ ਭਗਤ ਕਰਨ ਦੀ ਤੇ ਮੈਂ ਸੇਵਾ ਕਰਾ ਲਾਂ। ਉੱਥੇ ਵੀ ਆਕੜ ਕੇ ਪੂਰੀ ਰਹਿੰਦੀ ਆ।
ਯਾਰ ਕਦੋਂ ਦਾ ਤੇ ਮੰਮੀ ਵੀ ਸਮਝਾਉਂਦੇ, ਮੈਂ ਵੀ ਸਮਝਾਉਣਾ ਪਿਆ ਉਹਨੂੰ, ਨਹੀਂ ਸਮਝਾਉਂਦਾ। ਇੱਥੋਂ ਤੱਕ ਕਿ ਸ਼ੰਮੀ ਵੀ ਸਮਝਾਉਂਦੀ ਆ।
ਪਰ ਜੇ ਕਿਸੇ ਦੇ ਪੱਲੇ ਪਏ ਤੇ ਫੇਰ ਹੀ ਨਾ। ਹੁਣ ਲਾਸਟ ਵਾਰੀ ਤੁਸੀਂ ਸਮਝਾ ਕੇ ਵੇਖ ਲਓ, ਜੇ ਤੇ ਪੱਲੇ ਪੈ ਗਿਆ ਠੀਕ ਹੈ, ਜੇ ਨਹੀਂ ਨਾ ਪਿਆ ਫਿਰ ਮੈਂ ਤੁਹਾਨੂੰ ਕਹਿ ਦੇਣਾ ਜੀ ਜੋ ਮੈਂ ਕਹਿਣਾ ਹੈ। ਸਮਝ ਗਏ ਜੀ?
ਸਮਝਾ ਦੇਣਾ, ਸਮਝਾ ਦੇਣਾ, ਜਾ। ਉਹਨੂੰ ਵੀ ਸਮਝਾ ਕੇ ਆਵਾਂ ਹੁਣ। ਸਿਮਰਤ, ਮੇਰੀ ਗੱਲ ਸੁਣ।
ਵੀਰ ਜੀ, ਪਹਿਲਾਂ ਤੁਸੀਂ ਮੇਰੀ ਗੱਲ ਸੁਣੋ। ਹੁਣ ਮੇਰੀ ਗੱਲ ਸੁਣੋ ਪਹਿਲਾਂ ਕਿ ਜੇ ਮੇਰਾ ਹੁਣ ਇਸ ਘਰ 'ਚ ਵਿਆਹ ਹੋ ਗਿਆ ਤੇ ਕੀ ਗੱਲ, ਮੇਰਾ ਇਸ ਘਰ 'ਚ ਕੋਈ ਹੱਕ ਨਹੀਂ?
ਤੈਨੂੰ ਕਿਹਨੇ ਕਿਹਾ ਤੇਰਾ ਹੱਕ ਨਹੀਂ? ਪੂਰਾ ਪੂਰਾ ਹੱਕ ਹੈਗਾ ਵਾ।
ਕੀ ਹੱਕ ਆ? ਮੈਂ ਸਵੇਰ ਦੀ, ਤੁਹਾਨੂੰ ਪਤਾ ਮੈਂ ਕਿਸ ਹਾਲਤ ਵਿੱਚ ਇੱਥੇ ਰਹਿੰਦੀ ਆ, ਠੀਕ ਆ? ਤੇ ਇਹਨਾਂ ਨੂੰ ਚਾਹੀਦਾ ਨਹੀਂ, ਇਹਨਾਂ ਦਾ ਫਰਜ਼ ਨਹੀਂ ਬਣਦਾ ਕਿ ਮੈਨੂੰ ਕੁਝ ਖਾਣ ਲਈ ਦੇ ਦੇਣ? ਮੈਂ ਸਿਰਫ ਦੁੱਧ ਦੇ ਇੱਕ ਗਲਾਸ ਮੰਗਿਆ ਸੀ ਤੇ ਇੰਨੀਆਂ ਮੈਨੂੰ ਗੱਲਾਂ ਕਰਕੇ ਚਲ ਗਈ ਕਿ ਆਪ ਹੀ ਉੱਠ ਕੇ ਬਣਾ ਲੈ। ਜੇ ਮੈਂ ਆਪਣੀ ਹਾਲਾਤ 'ਚ ਹੁੰਦੀ, ਕੀ ਗੱਲ ਮੈਂ ਆਪ ਨਾ ਬਣਾ ਕੇ ਸਾਰਾ ਕੁਝ ਕਰਦੀ? ਮੰਮੀ ਇੱਥੇ ਹੈ ਨਹੀਂ ਆ, ਇਹਨਾਂ ਦਾ ਸਗੋਂ ਫਰਜ਼ ਬਣਦਾ ਮੇਰੀ ਕੇਅਰ ਕਰਨਾ।
ਮੇਰੀ ਗੱਲ ਸੁਣ, ਮੈਂ ਕਿਹਾ ਵਾ ਦੁੱਧ ਗਰਮ ਕਰ ਦਿੰਦੀ ਆ। ਮੈਨੂੰ ਇਹ ਦੱਸ, ਤੂੰ ਕੱਲ ਦੀ ਆਈ ਆ, ਤੂੰ ਦੱਸਿਆ ਨਹੀਂ, ਕੱਲੀ ਆ ਗਈ, ਹੋਈ ਕੀ ਗੱਲ ਆ? ਕੋਈ ਗੱਲ ਹੋਈ ਆ?
ਗੱਲ ਵੀਰ ਜੀ ਕੁਝ ਨਹੀਂ ਹੋਈ। ਨਾਲੇ ਜੇ ਮੈਂ ਇਸ ਘਰ ਵਿੱਚ ਆ ਵੀ ਗਈ ਆ ਤੇ ਇੱਡੀ ਕਿਹੜੀ ਵੱਡੀ ਗੱਲ ਹੋ ਗਈ? 2-4 ਦਿਨ ਤੇ ਮੈਂ ਸਾਰਾ ਰਹਿਣਾ ਇੱਥੇ। ਤੇ ਭਾਬੀ ਦਾ ਮੂੰਹ ਵੇਖਿਆ ਤੁਸੀਂ ਕਿੱਦਾਂ ਦਾ ਬਣਿਆ ਪਿਆ? ਉਹ ਤੇ ਚੰਗੀ ਤਰ੍ਹਾਂ ਕਮਾਉਣਾ ਤੇ ਦੂਰ ਦੀ ਗੱਲ, ਮੇਰੇ ਵੱਲ ਵੇਖਣ ਤੱਕ ਵੀ ਨਹੀਂ ਦੇ ਕਿ ਕੀ ਪਤਾ ਕੋਈ ਕੰਮ ਹੀ ਨਾ ਕਹਿ ਦੇ ਮੈਨੂੰ ਕਰਨ ਲਈ।
ਲੈ ਦੱਸ, ਭਾਬੀ ਨੇ ਤੇਰੀ ਨੇ ਕੀ ਕੰਮ ਕਹਿਣਾ? ਉਹਨੂੰ ਨਹੀਂ ਪਤਾ ਕਿਹੜੀ ਹਾਲਤ 'ਚ ਹੈਗੀ ਆ।
ਤੇ ਜੇ ਇੰਨੀ ਕੇਅਰ ਕਰਦੇ ਹੋਣ ਨਾ, ਤੇ ਮੈਨੂੰ ਕੀ ਲੋੜ ਪਈ ਇਹਨਾਂ ਦੇ ਬਾਰੇ ਤੁਹਾਨੂੰ ਦੱਸਣ ਦੀ?
ਨਹੀਂ, ਮੈਨੂੰ ਇਹ ਦੱਸ ਕੱਲੀ ਕਿਉਂ ਆਈ ਆ? ਉਹਦਾ ਤਾਂ ਤੂੰ ਦੱਸਿਆ ਨਹੀਂ ਕੁਛ।
ਵੀਰ ਜੀ, ਤੁਹਾਨੂੰ ਕਿਹਾ ਤੇ ਹੈਗਾ ਵਾ ਕਿ 2 ਦਿਨ ਲਈ ਸਾਹਿਲ ਬਾਹਰ ਗਏ ਆ, ਤੇ ਫਿਰ ਮੈਂ ਉੱਥੇ ਘਰੇ ਕੀ ਕਰਨਾ, ਫਿਰ ਮੈਂ ਇੱਥੇ ਆ ਗਈ।
ਕਿਉਂ, ਘਰ ਦੇ ਵਿੱਚ ਸ਼ੰਮੀ ਸੀ, ਸੱਸ ਸੀ, ਰਾਣਾ ਵੀਰ ਸੀ।
ਉਹਨਾਂ ਬਾਰੇ ਨਾ ਤੁਸੀਂ ਕੋਈ ਗੱਲ ਕਰੋ। ਉਹ ਘਰੇ ਹੋਏ ਵੀ ਨਾ ਹੋਇਆ ਵਰਗੇ ਹੁੰਦੇ ਆ।
ਮੈਨੂੰ ਪਤਾ, ਮੈਨੂੰ ਪਤਾ ਵਾ ਤੂੰ ਕਿਉਂ ਆਈ ਆ। ਇੱਕ ਤੇ ਤੂੰ ਲੜ ਕੇ ਆਈ ਹੋਣੀ ਆ, ਪੱਕੀ ਗੱਲ। ਤੇ ਨੰਬਰ ਦੂਸਰੀ ਗੱਲ, ਤੂੰ ਸ਼ੰਮੀ ਦੇ ਹੱਥ ਦੀ ਚੀਜ਼ ਕਿਉਂ ਨਹੀਂ ਖਾਣਾ ਚਾਹੁੰਦੀ? ਤੈਨੂੰ ਕੀ ਲੱਗਦਾ ਉਹ ਜਾਦੂਗਰਨੀ ਆ? ਜਦੋਂ ਤੁਸੀਂ ਦੋਵੇਂ ਕਾਲਜ ਪੜ੍ਹਦੀਆਂ ਸੀ, ਤੇਰੀ ਰੋਟੀ ਉਹੀ ਤਿਆਰ ਕਰਦੀ ਸੀ ਨਾ, ਉਦੋਂ ਵੀ ਤੇ ਖਾਂਦੀ ਹੈ। ਹੁਣ ਤੈਨੂੰ ਉਹਦੇ ਤੋਂ ਕੋਈ ਡਰ ਕਿਉਂ ਪੈ ਗਿਆ ਵੀ ਮੈਂ ਇਹਦੇ ਹੱਥ ਦੀ ਰੋਟੀ ਕਿਉਂ ਨਹੀਂ ਖਾਣੀ?
ਵੀਰ ਜੀ, ਉਦੋਂ ਦੀ ਗੱਲ ਹੋਰ ਸੀ, ਹੁਣ ਸਭ ਕੁਝ ਬਦਲ ਚੁੱਕਿਆ ਵਾ।
ਕੀ ਬਦਲਿਆ ਵਾ?
ਕੀ ਉਹ ਤੇਰੀ ਕੇਅਰ ਨਹੀਂ ਕਰਦੀ ਜਾਂ ਤੈਨੂੰ ਪੁੱਛਦੀ ਨਹੀਂ? ਉਹ ਤੇ ਤੇਰੇ ਨਾਲ ਕਿੰਨਾ ਮੱਥਾ ਮਾਰਦੀ ਆ।
ਇਹੋ ਜਿਹੀ ਕੇਅਰ ਨੂੰ ਤੇ ਇਹੋ ਜਿਹੇ ਮੱਥੇ ਨਾਲ ਨਾ ਮੈਨੂੰ ਇਕੱਲੀ ਰਹਿਣ ਦਿਓ, ਇੰਨਾ ਚੰਗਾ ਵਾ। ਮੈਂ ਨਹੀਂ ਚਾਹੁੰਦੀ ਕਿ ਕੱਲ ਨੂੰ ਕੋਈ ਵੀ ਗੱਲ ਹੋਵੇ ਤੇ ਮੇਰੇ ਬੱਚੇ ਤੱਕ ਪਹੁੰਚੇ।
ਅੱਛਾ, ਮੈਨੂੰ ਇਹ ਦੱਸ, ਇਸ ਹਾਲਤ ਵਿੱਚ ਤੂੰ ਕੰਮ ਕਰ ਸਕਦੀ ਹੈ? ਹੈਂ? ਇਹ ਸ਼ੰਮੀ ਨੇ ਮੈਨੂੰ ਖੁਦ ਦੱਸਿਆ, ਡਿੱਗਣ ਲੱਗੀ ਸੀ, ਸਾਹਿਲ ਨੇ ਬਚਾਇਆ ਇਹਨੂੰ। ਤੇ ਨੰਬਰ ਦੂਸਰੀ ਗੱਲ, ਜਦੋਂ ਮੈਂ ਬਿਮਾਰ ਸੀ, ਤੂੰ ਇੱਕ ਵਾਰੀ ਫੋਨ ਨਹੀਂ ਕੀਤਾ, ਇੱਕ ਵਾਰੀ ਪਤਾ ਨਹੀਂ ਲਿਆ ਮੇਰਾ। ਮੈਨੂੰ ਪਤਾ ਕਿੰਨਾ ਤੇਰੇ ਤੇ ਹੈਗਾ ਸੀ, ਪਤਾ ਕਿੰਨਾ ਗੁੱਸਾ ਆਉਂਦਿਆ ਤੇਰੇ ਤੇ।
ਵੀਰ ਜੀ, ਜਾ ਕੇ ਤੇ ਮੰਮੀ ਮੇਰੇ ਨਾਲ ਉਧਰ ਬੋਲਣ ਡੈ ਪਏ, ਗੱਲ ਮੈਨੂੰ ਚੰਗੀ ਤਰ੍ਹਾਂ ਦੱਸੀ ਨਹੀਂ ਉਹਨਾਂ ਨੇ, ਤੇ ਮੈਂ ਕੀ ਪੁੱਛਣਾ ਸੀ ਤੁਹਾਡੇ ਬਾਰੇ?
ਤੇ ਉਹਨਾਂ ਨੇ ਤੇ ਬੋਲਣਾ ਹੀ ਸੀ, ਮੈਂ ਤੇ ਖੁਦ ਡਿਪਰੈਸ਼ਨ 'ਚ ਆ ਗਿਆ ਸੀ। ਇੰਨੀ ਜ਼ਿਆਦਾ ਟੈਨਸ਼ਨ ਲਾ ਲਈ ਸੀ, ਮੈਂ ਫੋਨ ਕੀਤਾ ਸੀ ਤੇ ਤੁਹਾਡੇ ਘਰੇ ਕਲੇਸ਼ ਹੋਣ ਡਿਆ ਸੀ। ਤੇ ਉਹੋ ਹੀ ਗੱਲਾਂ ਮੇਰੇ ਦਿਮਾਗ 'ਚ ਬਾਰ-ਬਾਰ ਘੁੰਮੀ ਜਾਂਦੀਆਂ ਸੀ। ਉਹ ਤੇ ਉਸ ਦੁਕਾਨ ਵਾਲੇ ਦਾ ਚੰਗਾ, ਗੁਆਂਢੀ ਦਾ, ਜਿਹਨੇ ਫੋਨ ਕਰਕੇ ਸੀਮਾ ਨੂੰ ਬੁਲਾ ਲਿਆ ਤੇ ਉਹ ਮੈਨੂੰ ਘਰੇ ਲੈ ਕੇ ਆਈ ਆ। ਸ਼ੰਮੀ ਨੇ ਤਿੰਨ ਚਾਰ ਵਾਰੀ ਫੋਨ ਕੀਤੇ, ਵੀਰੇ ਕੀ ਹਾਲ ਆ, ਕੀ ਹਾਲ ਆ? ਤੇ ਤੈਨੂੰ ਕੀ ਗੱਲ ਸੀ ਕਿ ਮੈਂ ਤੇਰਾ ਸਗਾ ਭਰਾ ਨਹੀਂ ਆ? ਤੂੰ ਮੈਨੂੰ ਆਪਣਾ ਭਰਾ ਨਹੀਂ ਮੰਨਦੀ?
ਨਹੀਂ ਨਹੀਂ ਵੀਰ ਜੀ, ਇਦਾਂ ਦੀ ਕੋਈ ਗੱਲ ਨਹੀਂ। ਤੁਹਾਨੂੰ ਪਤਾ ਮੈਂ ਤੇ ਆਪ ਉਸ ਹਾਲਾਤ 'ਚ ਸੀ, ਤੇ ਮੰਮੀ ਮੈਨੂੰ ਇੰਨਾ ਬੋਲ ਕੇ ਆਈ ਤੇ ਮੈਂ ਕੀ ਕਰਦੀ ਫਿਰ?
ਨਹੀਂ, ਤੇਰਾ ਕੋਈ ਫਰਜ਼ ਨਹੀਂ ਬਣਦਾ ਸੀ ਮੈਂ ਵੀਰੇ ਦਾ ਹਾਲ ਚਾਲ ਹੀ ਪੁੱਛ ਲਾਂ? ਸਾਰੇ ਪਰਿਵਾਰ ਚੋਂ ਸਾਰੇ ਜਾਣੇ ਨੇ ਪਤਾ ਲਿਆ, ਕੱਲੇ ਕੱਲੇ ਜੀ ਨੇ ਲਿਆ। ਮੈਨੂੰ ਪਤਾ ਕਦੋਂ ਦੁੱਖ ਹੋਇਆ? ਜਦੋਂ ਤੂੰ ਸਾਡੇ ਘਰ ਨਹੀਂ ਆਈ।
ਮੰਮੀ ਹੁਣੀ ਨਹੀਂ ਆਉਣ ਦਿੰਦੇ ਸੀ ਉਦੋਂ, ਤੁਹਾਨੂੰ ਪਤਾ ਉਹਨਾਂ ਦਾ ਸੁਭਾਅ ਕਿਦਾਂ ਦਾ, ਉਹ ਕਹਿੰਦੇ ਨਹੀਂ ਜਾਣਾ।
ਸਿਮਰਤ, ਝੂਠ ਘੱਟ ਬੋਲਿਆ ਕਰ। ਤੇਰੀ ਸੱਸ ਖੁਦ ਆਈ ਉਦਣ, ਸਾਰਾ ਪਰਿਵਾਰ ਆਇਆ। ਜੇ ਮੈਂ ਪੁੱਛਿਆ ਸਿਮਰਤ ਕਿੱਥੇ ਆ, ਤੇ ਉਹ ਕਹਿੰਦੇ ਸਿਮਰਤ ਰੈਸਟ ਕਰਨ ਡਈ ਆ। 24 ਘੰਟੇ ਤੇਰੇ ਹੱਥ 'ਚ ਫੋਨ ਹੁੰਦਾ ਵਾ, ਇੱਥੇ ਵੀ ਘਰ ਵੀ ਫੋਨ ਚਲਾਉਂਦੀ ਰਹਿੰਦੀ ਨਾ, ਤੂੰ ਤੇ ਫੋਨ ਦਾ ਸਾਹ ਨਹੀਂ ਖਾਂਦੀ।
ਤੇ ਵੀਰ ਜੀ, ਮੈਂ ਘਰੇ ਇਕੱਲੀ ਨੇ ਬੈਠੀ ਨੇ ਕੀ ਕਰਨਾ ਹੁੰਦਾ ਵਾ? ਤੇ ਫਿਰ ਫੋਨ ਹੀ ਚਲਾਉਣਾ ਹੁੰਦਾ ਵਾ। ਉਹਨਾਂ ਨਾਲ ਤੇ ਮੇਰਾ ਉਂਝ ਹੀ ਨਹੀਂ, ਮੈਂ ਬੋਲ ਕੋਲ ਰੱਖਦੀ ਆਪਣਾ।
ਸਿਮਰਤ, ਸਾਰੀਆਂ ਗੱਲਾਂ ਛੱਡ, ਮੈਨੂੰ ਇੱਕੋ ਗੱਲ ਦੱਸ ਦੇ, ਸੱਚ ਦੱਸੀਂ, ਤੂੰ ਸ਼ੰਮੀ ਦੇ ਹੱਥ ਦੀ ਚੀਜ਼ ਕਿਉਂ ਨਹੀਂ ਖਾਣਾ ਚਾਹੁੰਦੀ? ਕੀ ਤੇਰੇ ਮਨ 'ਚ ਕੀ ਚੱਲਦਾ ਪਿਆ ਵਾ?
ਵੀਰ ਜੀ, ਮਨ 'ਚ ਕੁਝ ਨਹੀਂ ਮੇਰਾ ਚੱਲਣ ਡਿਆ। ਮੈਂ ਬਸ ਉਹਨਾਂ ਨੂੰ 100 ਗੱਲਾਂ ਦੀ ਇੱਕ ਗੱਲ ਹੀ ਕਹੀ ਕਿ ਮੈਂ ਉਹਦੇ ਹੱਥ ਦੀ ਬਣੀ ਕੋਈ ਵੀ ਚੀਜ਼ ਨਹੀਂ ਖਾਣੀ, ਨਾ ਹੀ ਉਹਨੂੰ ਮੈਂ ਕਹਿਣਾ ਮੇਰਾ ਕੋਈ ਕੰਮ ਕਰ, ਨਾ ਹੀ ਮੈਨੂੰ ਕੱਪੜੇ ਧੋਣ ਲਈ ਕਹਿੰਦੀ। ਮੈਂ ਆਪਣਾ ਸਾਰਾ ਕੰਮ ਆਪ ਹੀ ਕਰਦੀ ਹਾਂ। ਇੱਥੋਂ ਤੱਕ ਕਿ ਸਾਹਿਲ ਦੀ ਰੋਟੀ ਤੋਂ ਲੈ ਕੇ ਉਹਨਾਂ ਦੇ ਕੱਪੜੇ ਤੱਕ ਮੈਂ ਆਪ ਹੀ ਧੋਂਦੀ ਹਾਂ।
ਸਿਮਰਤ, ਤੂੰ ਇਹ ਕਿਉਂ ਸੋਚਦੀ ਆ? ਤੇਰੀ ਵੱਡੀ ਭੈਣ ਆ, ਤੇਰੀ ਕੇਅਰ ਕਰਦੀ ਆ, ਤੇਰੇ ਬਾਰੇ ਸੋਚਦੀ ਆ, ਤੇਰੇ ਆਉਣ ਵਾਲੇ ਬੱਚੇ ਬਾਰੇ ਸੋਚਦੀ ਆ। ਉਹਨੂੰ ਪਤਾ ਕਿੰਨਾ ਚਾਅ ਵਾ।
ਉਹ ਚਾਅ ਚੂ ਕੁਝ ਨਹੀਂ ਹੁੰਦਾ ਵੀਰ ਜੀ, ਤੁਹਾਨੂੰ ਨਹੀਂ ਪਤਾ। ਇਹ ਜਿਹੜੀ ਅੰਦਰੋਂ ਜਿਹੜੀ ਮੱਚਦੀ ਅੱਗ ਹੋਵੇ ਨਾ, ਉਹ ਇੱਕ ਨਾ ਇੱਕ ਦਿਨ ਬਾਹਰ ਆ ਹੀ ਜਾਂਦੀ ਹੋਣੀ। ਤੇ ਇਹ ਵੇਖ ਲਓ, ਟਾਈਮ ਹੋਣ ਤੇ ਬਾਹਰ ਆਉਣੀ ਆ। ਇਸ ਤੋਂ ਪਹਿਲਾਂ ਕਿ ਉਹ ਅੱਗ 'ਚ ਮੈਂ ਮਚਾਂ ਨਾ, ਮੈਂ ਆਪਣੇ ਆਪ ਦੀ ਸੇਫਟੀ ਪਹਿਲਾਂ ਹੀ ਕਰ ਚੁੱਕੀ ਹਾਂ। ਮੈਂ ਨਹੀਂ ਚਾਹੁੰਦੀ ਕਿ ਕੱਲ ਨੂੰ ਮੈਂ ਉਹਨਾਂ ਨੂੰ ਦੋਸ਼ ਦੇਵਾਂ ਕਿ ਮੈਂ ਆਪਣੇ ਬੱਚੇ ਨੂੰ ਬਚਾ ਨਹੀਂ ਸਕੀ।
ਸਿਮਰਤ, ਤੂੰ ਕਿਹੋ ਜਿਹੀਆਂ ਗੱਲਾਂ ਕਰਨ ਡਈ ਆ? ਮੈਨੂੰ ਤੂੰ ਅਜੇ ਤੱਕ ਸਵਾਲ ਦਾ ਜਵਾਬ ਨਹੀਂ ਦਿੱਤਾ ਵੀ ਉਹਦੀ ਰੋਟੀ ਕਿਉਂ ਨਹੀਂ ਖਾਣਾ ਚਾਹੁੰਦੀ। ਕੀ ਕਹਿੰਦੀ ਕੀ ਤੈਨੂੰ?
ਉਹ ਵੀਰ ਜੀ ਮੈਨੂੰ ਕੁਛ ਨਹੀਂ ਕਹਿੰਦੇ। ਮੈਂ ਪਹਿਲਾਂ ਵੀ ਇਹੋ ਗੱਲ ਕੀਤੀ ਕਿ ਮੈਂ ਉਹਦੇ ਹੱਥ ਦੀ ਬਣੀ ਕੋਈ ਵੀ ਚੀਜ਼ ਨਹੀਂ ਖਾਣੀ। ਨਾਲੇ ਤੁਹਾਨੂੰ ਪਤਾ ਵੀਰ ਜੀ, ਜਨਾਨੀ ਹੀ ਜਨਾਨੀ ਜਾਤ ਦੀ ਜਿਹੜੀ ਨਾ ਦੁਸ਼ਮਣ ਹੁੰਦੀ ਆ। ਨਾਲੇ ਤੁਹਾਨੂੰ ਪਤਾ ਤੇ ਆ ਕੀ ਕੁਛ ਚੱਲਣ ਡਿਆ ਉਹਦੇ ਨਾਲ ਜ਼ਿੰਦਗੀ 'ਚ। ਆਪ ਤੇ ਉਹ ਮਾਂ ਬਣ ਨਹੀਂ ਸਕਦੀ ਕਿ ਮੇਰੀ ਖੁਸ਼ੀ ਵੇਖ ਕੇ ਜਰੂਗੀ ਉਹ।
ਸਿਮਰਤ, ਤੇਰੀ ਇਹੋ ਗਲਤ ਹੈਗੀ, ਇਹੋ ਗਲਤੀ ਆ ਜਿਹੜੀ ਤੈਨੂੰ ਬਾਰ-ਬਾਰ ਇਹੋ ਗੱਲ ਕਹਿੰਦੀ ਆ ਕਿ ਤੂੰ ਮਾਂ ਨਹੀਂ ਬਣ ਸਕਦੀ। ਉਹਦੇ ਦਿਲ ਨੂੰ ਪੁੱਛ ਕੇ ਵੇਖ ਉਹਦੇ ਤੇ ਕੀ ਬੀਤਦੀ ਆ। ਪਹਿਲਾਂ ਉਹਦੀ ਸੱਸ ਨੇ ਨਹੀਂ ਜੀਣ ਦਿੱਤਾ, ਹੁਣ ਤੂੰ ਨਹੀਂ ਜੀਣ ਦਿੰਦੀ। ਵੇਖ, ਭਰਾ ਦਾ ਫਰਜ਼ ਹੋਣ ਤੇ ਮੈਂ ਤੈਨੂੰ ਸਮਝਾਉਣ ਡਿਆ ਵਾਂ। ਸਿਮਰਤ, ਸੁਧਰ ਜਾ, ਨਹੀਂ ਤਾਂ ਤੈਨੂੰ ਇੱਕ ਦਿਨ ਤੇਰਾ ਘਰ ਖਰਾਬ ਹੋ ਜਾਣਾ ਈ। ਫੇਰ ਨਾ ਆਖੀਂ, ਕਿਸੇ ਨੇ ਤੇਰਾ ਸਾਥ ਨਹੀਂ ਦੇਣਾ।
ਕੋਈ ਨਾ ਵੀਰ ਜੀ, ਟਾਈਮ ਆਉਣ ਤੇ ਮੈਂ ਆਪੇ ਹੈਂਡਲ ਕਰ ਲੂੰਗੀ।
ਮੇਰਾ ਤੇ ਦਿਲ ਕਰਦਾ ਸ਼ੰਮੀ ਨੂੰ ਫੋਨ ਕਰਕੇ ਬੁਲਾਵਾਂ।
ਉਹਨਾਂ ਨੂੰ ਕਿਉਂ ਬੁਲਾਉਣਾ ਤੁਸੀਂ?
ਉਹਨੇ ਹੀ ਮੈਨੂੰ ਸੱਚ ਦੱਸਣਾ ਵਾ ਵੀ ਹੋਇਆ ਕੀ ਆ। ਤੂੰ ਤੇ ਮੈਨੂੰ ਕੁਝ ਨਹੀਂ ਨਾ ਦੱਸਿਆ।
ਤੇ ਮੈਂ ਤੁਹਾਨੂੰ ਦੱਸਣ ਤੇ ਡਈ ਆ, ਇੱਕ ਜਨਾਨੀ ਹੀ ਜਨਾਨੀ ਜਾਤ ਦੀ ਜਿਹੜੀ ਦੁਸ਼ਮਣ ਹੁੰਦੀ ਆ, ਤੇ ਜਿਹੜੀ ਸਿਚੁਏਸ਼ਨ 'ਚ ਉਹ ਜੋ ਹੈਗੀ ਨਾ, ਉਹ ਕਦੀ ਵੀ ਮੇਰੀ ਖੁਸ਼ੀ ਵੇਖ ਕੇ ਜਰੂਗੀ ਨਾ।
ਸਿਮਰਤ, ਤੂੰ ਮੇਰੀ ਗੱਲ ਸਮਝਣ ਨਹੀਂ ਡਈ।
ਮੈਂ ਤੁਹਾਡੀ ਹਰ ਗੱਲ ਸਮਝਦੀ ਆ।
ਕਿੱਥੇ ਸਮਝਣ ਨਹੀਂ ਆ?
ਮੈਨੂੰ ਪਤਾ ਤੁਸੀਂ ਕਿਹੜੀ ਗੱਲ ਤੇ ਆਏ, ਫਿਰ ਘੁੰਮ ਘੁਮਾ ਕੇ ਸ਼ੰਮੀ ਦੀ ਤੁਸੀਂ ਤਰਫਦਾਰੀ ਕਰਨੀ ਹੁੰਦੀ ਕਿ ਸ਼ੰਮੀ ਸਹੀ ਹੈ, ਸ਼ੰਮੀ ਸਹੀ, ਬਸ ਮੈਂ ਹੋ ਗਲਤ ਹੈ। ਤੁਹਾਨੂੰ ਵੈਸੇ ਵੀ ਨਾ ਵੀਰ ਜੀ, ਮੰਮੀ ਤੋਂ ਸਿਵਾ ਨਾ ਮੈਨੂੰ ਕੋਈ ਨਹੀਂ ਇੱਥੇ ਸਮਝ ਸਕਦਾ। ਤੁਸੀਂ ਵੀ ਸਿਰਫ ਉਹਦੀ ਗੱਲ ਕਰਦੇ ਜੇ, ਭਾਬੀ ਨੂੰ ਵੀ ਬਸ ਉਹ ਚੰਗੀ ਲੱਗਦੀ, ਤਾਰੀ ਤਾਂ ਮੇਰੇ ਨਾਲ ਮੂੰਹ ਬਣਾ ਕੇ ਬੈਠੀ ਉੱਥੋਂ ਦੀ।
ਆਹੋ ਹੀ ਜਿਹੜਾ ਤੇਰੇ ਦਿਮਾਗ 'ਚ ਕੀੜਾ ਵੜਿਆ ਨਾ ਵੀ ਤਰਫਦਾਰੀ ਮੈਂ ਸ਼ੰਮੀ ਦੀ ਕਰਦਾ ਵਾਂ, ਇਹੋ ਹੀ ਨਹੀਂ ਨਿਕਲਣ ਦਿੰਦਾ।
ਵੀਰ ਜੀ ਵਾ।
ਤੇਰੇ ਪਤਾ ਨਹੀਂ ਕਿੰਨੇ ਦਿਮਾਗ ਦੇ ਵਿੱਚ ਇਹ ਗੱਲਾਂ ਬਿਠਾ ਦਿੱਤੀਆਂ ਵਾ ਵੀ ਸ਼ੰਮੀ ਦੇ ਹੱਥ ਦਾ ਕੁਛ ਖਾਈ ਨਾ। ਪਤਾ ਨਹੀਂ ਕਿਹੜਾ ਹੈਗਾ ਉਹ ਬੰਦਾ, ਉਹਦਾ ਤੂੰ ਨਾਂ ਨਹੀਂ ਦੱਸਣ ਦੀ। ਅਗਰ ਚਲੋ ਮੰਨ ਲਾ ਉਹਨੇ ਤੈਨੂੰ ਸਾਰਾ ਕੁਝ ਦੱਸਿਆ ਤੇ ਤੇਰਾ ਆਪਣਾ ਦਿਮਾਗ ਨਹੀਂ ਕੰਮ ਕਰਦਾ ਕੁਛ? ਤੇਰੇ ਪੱਲੇ ਨਹੀਂ ਗੱਲ ਪੈਂਦੀ?
ਦਿਮਾਗ ਕੰਮ ਕਰਦਾ ਵੇ, ਤਦ ਹੀ ਮੈਂ ਦੂਰ ਦੀ ਸੋਚ ਰੱਖਦੀ ਆ। ਜੇ ਮੈਂ ਇਹ ਚੀਜ਼ ਬਾਰੇ ਨਾ ਸੋਚਦੀ ਹੋਵਾਂ ਨਾ, ਆਹ ਜਿਹੜਾ ਇੰਨਾ ਟਾਈਮ ਲੰਘ ਗਿਆ ਨਾ, ਇਹ ਵੀ ਨਹੀਂ ਲੰਘਣਾ ਸੀ।
ਸਿਮਰਤ, ਤੇਰੀ ਸੋਚ ਹੀ ਗਲਤ ਹੈਗੀ ਆ। ਦੇਖ, ਭਰਾ ਦੇ ਨਾਤੇ ਇੱਕ ਪਿਆਰ ਨਾਲ ਤੈਨੂੰ ਸਮਝਾਉਣ ਡਿਆ ਵਾਂ। ਪਿਆਰ ਨਾਲ ਰਿਹਾ ਕਰ, ਕੋਈ ਉਹਨੂੰ ਮਿਹਣੇ ਤੇਨੇ ਨਾ ਮਾਰਿਆ ਕਰ, ਨਾ ਮਾਰਿਆ ਕਰ। ਉਹ ਵੀ ਤੇਰੀ ਭੈਣ ਹੀ ਆ।
ਉਹ ਮੈਨੂੰ ਕੀ ਲੋੜ ਪਈ ਉਹਨਾਂ ਨੂੰ ਮਿਹਣੇ ਤੇਨੇ ਮਾਰਨ ਦੀ? ਮੈਂ ਦੱਸ ਉਹਨਾਂ ਕੁਝ ਲੈਣਾ ਜਾਂ ਉਹਨਾਂ ਨੇ ਮੇਰੇ ਤੋਂ ਕੁਝ ਲੈਣਾ? ਗੱਲ ਹੀ ਆ ਜਿਹੜੀ ਤੁਸੀਂ ਵਧਾਈ ਤੋਂ ਵੀ ਵਧਾ ਕੇ ਦੱਸੀ ਜਾਂਦੇ ਮੈਨੂੰ।
ਤੂੰ ਤੇ ਆਪਣੇ ਭਰਾ ਦੀ ਗੱਲ ਨਹੀਂ ਮੰਨਦੀ ਤੇ ਤੂੰ ਆਪਣੀ ਭਾਬੀ ਦੀ ਕਿੱਥੇ ਮੰਨਣੀ ਆ?
ਉਹ ਭਾਬੀ ਵੀ ਉਹਦੇ ਵੱਲ ਦੀ ਗੱਲ ਕਰਦੀ, ਭਾਬੀ ਕਿਹੜਾ ਮੇਰੇ ਵੱਲ ਦੀ ਗੱਲ ਕਰਦੀ। ਹੁਣ ਜਾਂਦੇ ਜਾਂਦੇ ਕਹਿ ਜੇ ਉਹਨਾਂ ਨੂੰ ਕਿ ਦੁੱਧ ਦੇ ਜਾਣ, ਬੜੇ ਚਿਰ ਦੀ ਮੈਨੂੰ ਭੁੱਖ ਲੱਗੀ ਹੈ, ਨਾਲੇ ਕੁਝ ਖਾਣ ਲਈ ਵੀ ਦੇ ਜਾਣ।